Jagbani TV ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ। ਮੈਂ ਹਾਂ ਕੁਲਵਿੰਦਰ ਮਾਹੀ। ਪੰਜਾਬ ਦੇ ਵਿੱਚ ਅੱਜ ਪੰਜਾਬ ਬੰਦ ਦਾ ਐਲਾਨ ਲੋਕਾਂ ਦੇ ਵੱਲੋਂ ਕੀਤਾ ਗਿਆ ਸੀ, ਕਿਉਂਕਿ ਅੰਮ੍ਰਿਤਸਰ ਦੇ ਵਿੱਚ ਡਾਕਟਰ BR Ambedkar ਦਾ ਬੁੱਤ ਤੋੜਿਆ ਗਿਆ ਸੀ, ਜਿਸ ਤੋਂ ਬਾਅਦ ਲੋਕਾਂ ਦੇ ਵਿੱਚ ਰੋਹ ਦੀ ਲਹਿਰ ਸੀ ਔਰ ਪੰਜਾਬ ਬੰਦ ਦਾ ਸੱਦਾ ਦਿੱਤਾ ਗਿਆ ਸੀ, ਜਿਸ ਤੋਂ ਬਾਅਦ ਅੱਜ ਪੰਜਾਬ ਬੰਦ ਦਾ ਅਸਰ ਦੇਖਣ ਨੂੰ ਮਿਲਿਆ ਕਈ ਸ਼ਹਿਰਾਂ ਦੇ ਵਿੱਚ। ਲੁਧਿਆਣਾ, ਜਲੰਧਰ, ਹੁਸ਼ਿਆਰਪੁਰ ਦੇ ਵਿੱਚ ਖਾਸ ਤੌਰ ਤੇ ਇਸ ਦਾ ਅਸਰ ਦੇਖਣ ਨੂੰ ਮਿਲਿਆ। ਪਰ ਕਾਰਨ ਕੀ ਰਹੇ ਆਖਿਰ ਇਹ ਜੋ ਡਾਕਟਰ BR Ambedkar ਹੁਣਾਂ ਦਾ ਬੁੱਤ ਤੋੜਿਆ ਗਿਆ, ਤਾਂ ਕਾਰਨ ਪਿੱਛੇ ਕੀ ਰਹੇ, ਸਾਜ਼ਿਸ਼ ਕਿਸ ਦੀ ਹੈ ਔਰ ਪੰਜਾਬ ਨੂੰ ਨਿਸ਼ਾਨੇ ਦੇ ਉੱਤੇ ਕਿਉਂ ਲਿਆ ਗਿਆ? ਤਾਂ ਇਸ ਪੂਰੇ ਮੁੱਦੇ ਦੇ ਉੱਤੇ ਚਰਚਾ ਕਰਾਂਗੇ। ਨਾਲ ਹੀ ਗੱਲ ਕਰਾਂਗੇ ਰਾਮ ਰਹੀਮ ਦੀ, ਜਿਨ੍ਹਾਂ ਨੂੰ ਇੱਕ ਵਾਰ ਫਿਰ ਪੈਰੋਲ ਮਿਲ ਚੁੱਕੀ ਹੈ ਔਰ ਹਨੀਪ੍ਰੀਤ ਅੱਜ ਉਹਨਾਂ ਨੂੰ ਜੇਲ੍ਹ ਤੋਂ ਰਿਸੀਵ ਕਰਨ ਪਹੁੰਚਦੀ ਹੈ। ਪਰ ਉੱਥੇ ਹੀ ਸਵਾਲ ਸਿੱਖ ਜਥੇਬੰਦੀਆਂ ਵੱਲੋਂ ਚੁੱਕੇ ਗਏ ਨੇ ਕਿ ਆਖਿਰਕਾਰ ਬੰਦੀ ਸਿੰਘਾਂ ਦੀ ਰਿਹਾਈ ਕਿਉਂ ਨਹੀਂ ਹੁੰਦੀ, ਉਹਨਾਂ ਨੂੰ ਕਦੇ ਜ਼ਮਾਨਤ ਜਾਂ ਕਦੇ ਪੈਰੋਲ ਕਿਉਂ ਨਹੀਂ ਦਿੱਤੀ ਜਾਂਦੀ, ਪਰ ਉੱਥੇ ਰਾਮ ਰਹੀਮ 12ਵੀਂ ਵਾਰ ਜੇਲ੍ਹ ਤੋਂ ਬਾਹਰ ਆ ਜਾਂਦਾ। ਤਾਂ ਕਾਰਨ ਇਸ ਪੈਰੋਲ ਦੇ ਪਿੱਛੇ ਕਿਉਂ ਨੇ? ਕਿਉਂਕਿ ਜਦੋਂ ਵੀ ਰਾਮ ਰਹੀਮ ਜੇਲ੍ਹ ਤੋਂ ਬਾਹਰ ਆਉਂਦਾ ਤਾਂ ਕਾਰਨ ਪਿੱਛੇ ਕੋਈ ਨਾ ਕੋਈ ਸਿਆਸੀ ਰਹਿੰਦਾ ਹੈ। ਕਿਹੜੇ ਕਾਰਨ ਰਹੇ ਨੇ, ਤੇ ਇਸ ਪੂਰੇ ਮੁੱਦੇ ਤੇ ਚਰਚਾ ਕਰਾਂਗੇ। ਨਾਲ ਹੀ ਗੱਲ ਕਰਾਂਗੇ ਡੱਲੇਵਾਲ ਹੁਣਾਂ ਦੀ, ਕਿਸਾਨ ਲੀਡਰ ਡੱਲੇਵਾਲ ਜੋ ਕਿ ਬੀਤੇ 64 ਦਿਨਾਂ ਤੋਂ ਮਰਨ ਵਰਤ ਉੱਤੇ ਬੈਠੇ ਨੇ ਔਰ ਉਹਨਾਂ ਦੇ ਵੱਲੋਂ 12 ਤਰੀਕ ਨੂੰ ਇੱਕ ਵੱਡੇ ਇਕੱਠ ਨੂੰ ਖਨੌਰੀ ਬਾਰਡਰ ਦੇ ਉੱਤੇ ਬੁਲਾਇਆ ਗਿਆ। ਅਗਲਾ ਐਕਸ਼ਨ ਪਲਾਨ ਉਹਨਾਂ ਦਾ ਕੀ ਹੋਵੇਗਾ, ਇਸ ਪੂਰੇ ਮੁੱਦੇ ਦੇ ਉੱਤੇ ਚਰਚਾ ਕਰਾਂਗੇ। ਪਰ ਸਭ ਤੋਂ ਪਹਿਲਾਂ ਗੱਲ ਕਰ ਲੈਂਦੇ ਹਾਂ ਪੰਜਾਬ ਦੇ ਮਾਹੌਲ ਦੀ ਕਿ ਆਖਿਰ ਪੰਜਾਬ ਨੂੰ ਕਿਸ ਦੇ ਵੱਲੋਂ ਸਾਜ਼ਿਸ਼ ਦਾ ਸ਼ਿਕਾਰ ਬਣਾਇਆ ਜਾ ਰਿਹਾ। ਤਾਂ ਇਸ ਪੂਰੇ ਮੁੱਦੇ ਉੱਤੇ ਚਰਚਾ ਲਈ ਮੇਰੇ ਨਾਲ ਜੁੜ ਚੁੱਕੇ ਨੇ ਮੇਰੇ ਸਹਿਯੋਗੀ ਜਤਿੰਦਰ ਖਹਿਰਾ। ਖਹਿਰਾ, ਇੱਕ ਵਾਰ ਫਿਰ ਪੰਜਾਬ ਦੇ ਵਿੱਚ ਕਹਿ ਸਕਦੇ ਹਾਂ ਕਿ ਅੱਗ ਲਗਾਉਣ ਦੀ ਕੋਸ਼ਿਸ਼ ਕੀਤੀ ਗਈ ਹੈ, ਕਿਉਂਕਿ ਬੁੱਤ ਤੋੜਨ ਦੀ ਜੋ ਘਟਨਾ ਸਾਹਮਣੇ ਆਈ ਹੈ ਉਸ ਨੂੰ ਲੈ ਕੇ ਲੋਕਾਂ ਦੇ ਵਿੱਚ ਕਾਫੀ ਰੋਸ ਵੀ ਹੈ ਔਰ ਪਰ ਪਿੱਛੇ ਕਿਤੇ ਨਾ ਕਿਤੇ ਕਾਰਨ ਕੋਈ ਹੋਰ ਰਹਿੰਦੇ ਨੇ। ਅਕਸਰ ਜਦੋਂ ਇਸ ਤਰ੍ਹਾਂ ਦੀ ਕੋਈ ਵਾਰਦਾਤ ਵਾਪਰਦੀ ਹੈ, ਤੁਹਾਨੂੰ ਕੀ ਲੱਗਦਾ ਕਿ ਪੰਜਾਬ ਕਿਸ ਦੀ ਸਾਜ਼ਿਸ਼ ਦਾ ਸ਼ਿਕਾਰ ਹੋ ਰਿਹਾ ਹੈ?
ਸਭ ਤੋਂ ਪਹਿਲਾਂ ਤੇ ਬਹੁਤ ਜ਼ਿਆਦਾ ਜ਼ਰੂਰੀ ਹੈ ਕਿ ਪੰਜਾਬ ਦੇ ਲੋਕ ਜਿਹੜਾ ਨਾ ਉਹ ਠਰੰਮੇ ਦੇ ਨਾਲ ਚੱਲਣ, ਕਿਉਂਕਿ ਪੰਜਾਬ ਨੇ ਬਹੁਤ ਵਾਰ ਸੰਤਾਪ ਝੱਲਿਆ, ਪੰਜਾਬ ਨੇ ਬਹੁਤ ਵਾਰ ਇਹ ਸਾਰੀਆਂ ਚੀਜ਼ਾਂ ਦੇਖੀਆਂ। ਜਦੋਂ ਤੁਸੀਂ ਕਹਿੰਦੇ ਆ ਵੀ ਆਪਾਂ ਕਹਿੰਦੇ ਆ ਵੀ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਹੁਣਾਂ ਦੀ ਮੂਰਤੀ ਨੂੰ ਉਹਨੇ ਨਿਸ਼ਾਨਾ ਬਣਾਇਆ, ਲਿਟਰਲੀ ਉੱਪਰ ਚੜ੍ਹਦਾ ਉਹ ਵੀਡੀਓ ਆਈ ਆ, ਬੜਾ ਅਨਫੋਰਚੂਨੇਟ ਹੈ। ਪਰ ਸਵਾਲ ਖੜਾ ਹੁੰਦਾ ਵੀ 26 ਜਨਵਰੀ ਵਾਲੇ ਦਿਨ ਔਰ ਜਿਨ੍ਹਾਂ ਨੇ ਆਪਾਂ ਕਹਿ ਲਈਏ ਕਿ ਪੂਰਾ ਕਨਸਟੀਟਿਊਸ਼ਨ ਉਹਨਾਂ ਦੇ ਵੱਲੋਂ ਗਿਆ ਔਰ ਉਹਨਾਂ ਨੇ ਬੜੀ ਮਿਹਨਤ ਕੀਤੀ ਆ, ਉਹਨਾਂ ਦੇ ਆਪਾਂ ਕਹਿ ਲਈਏ ਕਿ ਅਪਾਰਟ ਫਰੋਮ ਦਾ ਵੀ ਇੱਕ ਆਪਾਂ ਜੋੜ ਦਿੰਦੇ ਹਾਂ ਕਿ ਐਸਸੀ ਕਮਿਊਨਿਟੀ ਦੇ ਨਾਲ, ਉਹਨਾਂ ਸਾਰੀਆਂ ਚੀਜ਼ਾਂ ਨੂੰ ਛੱਡ ਕੇ ਵੀ ਦੇਖੀਏ ਤਾਂ ਇਹ ਇੱਕ ਤਰੀਕੇ ਦੇ ਨਾਲ ਪੰਜਾਬ ਦੇ ਵਿੱਚ ਪਹਿਲਾਂ ਕਦੇ ਇੱਦਾਂ ਦਾ ਨਹੀਂ ਹੋਇਆ। ਇਹ ਸਿਨਾਰੀਓ ਜਿਹੜਾ ਪੰਜਾਬ ਦੇ ਵਿੱਚ ਕ੍ਰੀਏਟ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਇਹ ਪੰਜਾਬ ਦਾ ਨਹੀਂ ਹੈਗਾ, ਇਹਦੇ ਪਿੱਛੇ ਕੋਈ ਨਾ ਕੋਈ ਸ਼ਰਾਰਤੀ ਅਨਸਰ ਤਾਂ ਹੈਗਾ ਹੀ ਆ। ਹੁਣ 26 ਜਨਵਰੀ ਚੁਣੀ ਗਈ, ਉਹ ਮੁੰਡਾ ਜਿਹੜਾ ਆ ਉਹਦੇ ਦਮਾਲਾ ਸਜਾਇਆ ਹੋਇਆ ਆ ਔਰ ਉਹਨੇ ਇਹ ਸਾਰਾ ਕੁਝ ਕਰਨ ਦੀ ਕੋਸ਼ਿਸ਼ ਕੀਤੀ ਆ। ਹੁਣ ਇਹਦੇ ਪਿੱਛੇ ਦੇਖੋ, ਜਦੋਂ ਆਪਾਂ ਬੈਕਗਰਾਉਂਡ ਤੇ ਜਾਂਦੇ ਆ, ਉਹ ਮੁੰਡੇ ਦਾ ਬੈਕਗਰਾਉਂਡ ਆਉਂਦਾ ਆ, ਉਹ ਫਿਰੋਜ਼ਪੁਰ ਦੇ ਪਿੰਡ ਦਾ ਆ ਔਰ ਉੱਥੇ ਉਹਦੀ ਮਾਤਾ ਜਿਹੜੇ ਆ ਉਹ ਕਹਿੰਦੇ ਕਿ ਮੈਂ ਤਾਂ ਆਪ ਕਿਸੇ ਦੇ ਜਿਹੜਾ ਘਰਾਂ 'ਚ ਕੰਮ ਕਰਕੇ ਆਪਣਾ ਡੁੱਕ ਸਾਰਦੀ ਆ ਔਰ ਮੈਨੂੰ ਤਾਂ ਦੋ ਟਾਈਮ ਦੀ ਅਸੀਂ ਰੋਟੀ ਮਸਾਂ ਕਰਦੀ ਆ। ਉਹਦੀਆਂ ਦੋ ਭੈਣਾਂ ਆ, ਭਰਾ ਛੋਟਾ ਆ, ਬਾਪੂ ਵੀ ਆਥੜੀ ਲੱਗਾ ਹੋਇਆ ਕਿਸੇ ਦੇ ਨਾਲ। ਉਹ ਬੰਦਾ ਇਹ ਸਭ ਕੁਝ ਕਿਉਂ ਕਰੂਗਾ? ਇਹ ਕਈ ਵਾਰ ਆਪਾਂ ਕਹਿੰਦੇ ਨਾ ਵੀ ਰੋਸ਼ਨ ਦਿਮਾਗ ਹੋਊਗਾ, ਸ਼ਾਇਦ ਉਹ ਇਹ ਸੋਚਦਾ ਹੋਊਗਾ ਉਹ ਕਰ ਲੈਣਾ। ਇਹ ਜਿਹੜੀ ਪਿੱਛੇ ਸਾਜ਼ਿਸ਼ ਚੱਲ ਰਹੀ ਆ, ਪਹਿਲਾਂ ਤੇ ਉਹਦਾ ਇੱਕ ਅਟਾਇਰ ਜਿਹੜਾ ਆ ਉਹਨੂੰ ਸਿੱਖ ਬਣਾਇਆ ਗਿਆ, ਉਹਦੇ ਦਮਾਲਾ ਸਜਾਇਆ ਗਿਆ ਵੀ ਜੇ ਕੱਲ੍ਹ ਨੂੰ ਕੋਈ ਗੱਲ ਕਰਾਂਗੇ ਤੇ ਇਹ ਕਰਾਂਗੇ ਵੀ ਸਿੱਖ ਬੰਦੇ ਨੇ ਬਾਬਾ ਸਾਹਿਬ ਦੀ ਮੂਰਤੀ ਨੂੰ ਜਿਹੜਾ ਆ ਉਹ ਨੁਕਸਾਨ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਜਾਂ ਨੁਕਸਾਨ ਪਹੁੰਚਾਇਆ। ਇਹ ਪੰਜਾਬ ਦਾ ਸਿਨੈਰੀਓ ਨਹੀਂ, ਇਹਦੇ ਪਿੱਛੇ ਕੋਈ ਨਾ ਕੋਈ ਤਾਂ ਤਾਕਤ ਹੈ ਜਿਹੜੀ ਪੰਜਾਬ ਦੇ ਅਮਨੋ ਅਮਾਨ ਦੇ ਉੱਤੇ ਜਿਹੜਾ ਆ ਵਾਰ ਕਰਨਾ ਚਾਹੁੰਦੀ ਆ। ਪਰ ਇੱਕ ਜਿਹੜੀ ਅਸੀਂ ਅਪੀਲ ਕੱਲ੍ਹ ਉਦਣ ਵੀ ਕੀਤੀ ਸੀ ਜਦੋਂ ਇਹ ਪੂਰਾ ਇਨਸੀਡੈਂਟ ਹੋਇਆ ਵੀ ਉਹਨੇ ਕੀਤਾ, ਉਹ ਆਪ ਦੇਖੋ ਅਨਫੋਰਚੂਨੇਟ ਆ ਬੜਾ ਵੀ ਉਹ ਆਪ ਵੀ ਉਸ ਕਮਿਊਨਿਟੀ ਦਾ, ਆਪਾਂ ਕਹਿੰਦੇ ਨਾ ਕਿ ਵੀ ਅੱਜ ਜਦੋਂ ਕਾਲ ਦਿੱਤੀ ਤੇ ਉਹ ਭਾਈਚਾਰੇ ਕੁਛ ਆਏ, ਪਰ ਉਹ ਜਿਹੜਾ ਬੰਦਾ ਜਿਹੜਾ ਇਹ ਕਰਨ ਵਾਲਾ ਉਹ ਵੀ ਉਸੇ ਕਮਿਊਨਿਟੀ ਦਾ ਆ। ਫਿਰ ਉਹਦੀ ਮਾਂ ਇਹ ਦੱਸਦੀ ਆ ਕਿ ਉਹ 3-4 ਸਾਲ ਹੋ ਗਿਆ ਸਾਡੇ ਘਰੇ ਹੀ ਨਹੀਂ ਵੜਿਆ ਹੈਗਾ, ਔਰ ਜਦੋਂ ਘਰੋਂ ਨਿਕਲਿਆ ਸੀ ਕਲੀਨ ਸ਼ੇਵ ਆ। ਇਹਦਾ ਮਤਲਬ ਸ਼ਾਇਦ ਉਹ ਇਹ ਵੀ ਹੋ ਸਕਦਾ ਕਿ ਕਿਸੇ ਨੇ ਉਹਨੂੰ ਤਿਆਰ ਕੀਤਾ, ਉਹਦੇ ਬਾਲ ਰਖਾਤੇ ਜਾਂ ਉਹਦੇ ਦਮਾਲਾ ਸਜਾਤਾ ਔਰ ਉਸ ਤੋਂ ਬਾਅਦ ਉਹਨੂੰ ਟਾਰਗੇਟ ਕਰਨ ਲਈ ਕਿਹਾ ਵੀ ਇਹ ਚੀਜ਼ ਕਰ। ਇਹ ਦੇਖਣ 'ਚ ਤਾਂ ਬਹੁਤ ਛੋਟੀ ਲੱਗਦੀ ਆ, ਪਰ ਇਹ ਜਦੋਂ ਸਾਜ਼ਿਸ਼ਾਂ ਰਚੀਆਂ ਜਾਂਦੀਆਂ ਨਾ ਕਿਸੇ ਸਟੇਟ ਨੂੰ ਬਦਨਾਮ ਕਰਨ ਦੇ ਲਈ ਜਾਂ ਸਟੇਟ ਦੇ ਜਿਹੜਾ ਤਾਣਾ ਬਾਣਾ ਆ ਉਹਨੂੰ ਸਭ ਕੁਝ ਕਰਨ ਦੇ ਲਈ, ਤੇ ਇਹ ਬਹੁਤ ਵੱਡੀ ਆ। ਹੁਣ ਉਹਨੇ ਹੈਰੀਟੇਜ ਸਟਰੀਟ ਹੀ ਕਿਉਂ ਚੁਣੀ ਆ? ਉਹਦਾ ਅਟਾਇਰ ਵੀ ਸਿੱਖ ਆ, ਉਹਨੇ ਦਿਨ ਚੁਣਿਆ 26 ਜਨਵਰੀ, ਔਰ ਉਹ ਪਿਛਲੇ ਕਈ ਸਾਲਾਂ ਤੋਂ ਆਪਣੇ ਘਰ ਨਹੀਂ ਗਿਆ। ਸ਼ਾਇਦ ਇਹ ਲੱਗਦਾ ਨਾ ਵੀ ਕਿਤੇ ਨਾ ਕਿਤੇ ਜਿਹੜੇ ਬੰਦੇ ਨਾਲ ਉਹਦੀ ਡੀਲ ਹੋਣ ਡਈ ਆ ਉਹਨੂੰ ਇਹ ਸੋਚਦਾ ਹੋਊਗਾ ਵੀ ਕੱਲ੍ਹ ਨੂੰ ਤੂੰ ਆਪਣੇ ਉਹ ਬੰਦੇ ਨੂੰ ਹੁੰਦਾ ਹੀ ਹਰ ਕਿਸੇ ਨੂੰ ਵੀ ਮੈਂ ਆਪਣੇ ਘਰ ਚਲਾ ਗਿਆ ਤੇ ਮੇਰੇ ਘਰ ਦੇ ਚੱਕ ਲੈਣੇ ਪੁਲਿਸ ਵਾਲਿਆਂ ਨੇ ਤੇ ਘਰ। ਹੁਣ ਉਹ ਪਿਛਲਾ ਉਹਦਾ ਰਿਕਾਰਡ ਬੋਲਦਾ ਵੀ 3 ਸਾਲ ਪਹਿਲਾਂ ਪਿੰਡ ਹੀ ਨਹੀਂ ਆਇਆ, ਕੁਝ ਨਹੀਂ ਹੋਇਆ। ਤੇ ਮੈਨੂੰ ਲੱਗਦਾ ਵੀ ਬਹੁਤ ਸੋਚੀ ਸਮਝੀ ਸਾਜ਼ਿਸ਼ ਆ। ਇਹਦਾ ਏਜੰਸੀਆਂ ਨੂੰ ਵੀ ਪਤਾ ਲਾਉਣਾ ਚਾਹੀਦਾ ਵੀ ਬੰਦਾ ਕੌਣ ਆ। ਹਾਲਾਂਕਿ ਜਿਹੜਾ ਆ ਉਹਦਾ ਰਿਮਾਂਡ ਦੀ ਗੱਲ ਵੀ ਕੀਤੀ ਜਾ ਰਹੀ ਹੈ, ਸਭ ਕੁਝ ਹੋਏਗਾ, ਇਹਦੇ ਬਾਰੇ ਪਤਾ ਵੀ ਲੱਗੇਗਾ, ਪਰ ਸਵਾਲ ਫਿਰ ਉੱਥੇ ਹੀ ਆ ਵੀ ਪੰਜਾਬ ਨੂੰ ਦਹਿਲਾਉਣ ਦੀ ਕੋਸ਼ਿਸ਼ ਕੀਤੀ ਗਈ ਆ। ਪੰਜਾਬ ਨੇ ਬੜੇ ਸਾਰੇ ਜੈਨੋਸਾਈਡ ਆਪਣੇ ਪਿੰਡੇ ਤੇ ਹੰਢਾਏ ਆ ਮਾਹੀ। ਪੰਜਾਬ ਦੇ ਲੋਕ ਹੁਣ ਨਹੀਂ ਚਾਹੁੰਦੇ ਵੀ ਉਹਨਾਂ ਦੇ ਨਾਲ ਇਹ ਸਭ ਕੁਝ ਹੋਵੇ, ਔਰ ਕਿਉਂਕਿ ਇਹ ਸੰਤਾਪ ਆ ਜਿਹੜੇ ਇਹ, ਕਿਉਂਕਿ ਅੱਜ ਪੰਜਾਬ ਬੰਦ ਦੀ ਕਾਲ ਸੀਗੀ ਹੈ ਨਾ, ਔਰ ਇਦਾਂ ਦੇ ਜਿਹੜੀਆਂ ਕਾਲਸ ਨੇ ਜਾਂ ਇਦਾਂ ਦੇ ਜਿਹੜੇ ਲੋਕ ਨੇ ਜਿਹੜੇ ਹੁਣ ਉਹ ਕਰ ਰਹੇ ਨੇ, ਜਿਹਨੇ ਵੈਂਡਲਾਈਜ਼ ਕੀਤਾ, ਜਿਹਨੇ ਕੋਸ਼ਿਸ਼ ਕੀਤੀ ਆ, ਉਹਨੂੰ ਇਹ ਨਹੀਂ ਪਤਾ ਹੈਗਾ ਵੀ ਪੰਜਾਬ ਦੀਆਂ ਬੜਾ ਸੈਂਸਿਟਿਵ ਮੁੱਦੇ ਆ ਇਹ, ਔਰ ਇਹਦੇ ਨਾਲ ਕਮਿਊਨਿਟੀ ਕਲੈਸ਼ ਹੋਣੇ ਸ਼ੁਰੂ ਹੋ ਜਾਂਦੇ ਆ, ਲਾਅ ਐਂਡ ਆਰਡਰ ਵਿਗੜ ਜਾਂਦਾ ਆ। ਪਰ ਅਸੀਂ ਸਾਰਿਆਂ ਨੂੰ ਇੱਕ ਹੀ ਗੱਲ ਕਰਦੇ ਆ ਵੀ ਤੁਸੀਂ ਆਪਣੇ ਜਿਹੜਾ ਆ ਦਿਮਾਗ ਦੀ ਸੋਚਿਆ ਕਰੋ, ਕਿਉਂਕਿ ਇਹ ਜਿਹੜੇ ਕਰਨ ਵਾਲੇ ਆ ਸ਼ਰਾਰਤੀ ਅਨਸਰ, ਉਹ ਇੱਦਾਂ ਵੀ ਜਿਹੜੀ ਅੱਗ ਲਾ ਕੇ ਆਪ ਪਰਾਂ ਹੋ ਜਾਂਦੇ ਆ। ਉਹਨਾਂ ਨੂੰ ਤਾਂ ਹੁਣ ਪੁਲਿਸ ਨੇ ਉਸੇ ਵਾਲੇ ਨੂੰ ਗ੍ਰਿਫਤਾਰ ਕਰਤਾ ਕਿਉਂਕਿ ਥਾਣਾ ਕੋਤਵਾਲੀ ਬਹੁਤ ਨੇੜੇ ਆ। ਪਰ ਇੱਕ ਚੀਜ਼ ਆ ਵੀ ਇਹ ਛੋਟੀ ਜਿਹੀ ਚੀਜ਼ ਨੇ ਬਹੁਤ ਕੁਝ ਕੀਤਾ। ਅੱਜ ਵੀ ਅਸੀਂ ਸਾਰਿਆਂ ਨੇ ਸਫ਼ਰ ਕੀਤਾ, ਜਿਹੜੇ ਧਰਨਿਆਂ ਤੇ ਬੈਠੇ ਸੀ ਉਹਨਾਂ ਨੇ ਰਜਿਸਟਰ ਕਰਾਇਆ ਕਿ ਵਾਕਈ ਇਹ ਗਲਤ ਚੀਜ਼ ਹੈ। ਔਰ ਮੈਨੂੰ ਲੱਗਦਾ ਵੀ ਜਿਹੜੀ ਸਾਡੀ ਹੋਮ ਮਿਨਿਸਟਰੀ ਆ, ਸਾਰਿਆਂ ਨੂੰ ਇਹਦੇ ਉੱਤੇ ਬਿਲਕੁਲ, ਸਾਡੀਆਂ ਜਿਹੜੀਆਂ ਸੈਂਟਰ ਏਜੰਸੀਆਂ, ਸਟੇਟ ਰਨ ਏਜੰਸੀਜ਼ ਨੇ, ਸਾਡਾ ਲਾਅ ਐਂਡ ਆਰਡਰ ਆ, ਇਹਨਾਂ ਸਾਰਿਆਂ ਨੂੰ ਇਹਦੇ ਉੱਤੇ ਤਕੜੀ ਇਨਪੁਟ, ਸਟਰੋਂਗ ਇਨਪੁਟ ਜੋੜਨੀ ਚਾਹੀਦੀ, ਕਿਉਂਕਿ ਇਕੱਲਾ ਬੰਦਾ ਨਹੀਂ ਆ, ਉਹ ਤਾਂ ਸਿਰਫ ਫੇਸ ਆ ਜਿਹੜਾ ਸਾਨੂੰ ਦਿਖ ਗਿਆ ਆ, ਇਹਦੇ ਪਿੱਛੇ ਬਹੁਤ ਵੱਡੀ ਸਾਜ਼ਿਸ਼ ਹੋ ਸਕਦੀ ਆ।
ਤਾਂ ਬਿਲਕੁਲ ਇਸ ਪੂਰੀ ਘਟਨਾ ਨੂੰ ਲੈ ਕੇ ਪੰਜਾਬ ਬੰਦ ਦੀ ਕਾਲ ਦਿੱਤੀ ਗਈ ਸੀ ਔਰ ਅੱਜ ਇਸ ਦਾ ਅਸਰ ਕਈ ਸ਼ਹਿਰਾਂ ਦੇ ਵਿੱਚ ਦੇਖਣ ਨੂੰ ਮਿਲਿਆ। ਖਾਸ ਤੌਰ ਦੇ ਉੱਤੇ ਲੁਧਿਆਣਾ ਦੇ ਵਿੱਚ ਲੰਬਾ ਜਾਮ ਲੱਗ ਗਿਆ, ਕਿਉਂਕਿ ਜੋ ਟਰੱਕ ਵਗੈਰਾ ਹੈ ਉਹਨਾਂ ਦੇ ਵਿੱਚ ਸਪਲਾਈ ਕੀਤੀ ਜਾਂਦੀ ਹੈ, ਤਾਂ ਕਾਫੀ ਟਰੱਕ ਉੱਥੇ ਨੈਸ਼ਨਲ ਹਾਈਵੇ ਦੇ ਉੱਤੇ ਖੜੇ ਹੋਏ ਨਜ਼ਰ ਆਏ ਔਰ ਇੱਕ ਤਰੀਕੇ ਨਾਲ ਕਿਹਾ ਜਾ ਸਕਦਾ ਹੈ ਕਿ ਸਪਲਾਈ ਚੇਨ ਪ੍ਰਭਾਵਿਤ ਹੋਈ ਔਰ ਆਵਾਜਾਈ ਅੱਜ ਪੂਰਾ ਦਿਨ ਪੰਜਾਬ ਦੇ ਵਿੱਚ ਕਈ ਥਾਵਾਂ ਦੇ ਉੱਤੇ ਪ੍ਰਭਾਵਿਤ ਰਹੀ ਔਰ ਪੰਜਾਬ ਬੰਦ ਦਾ ਅਸਰ ਪੂਰਨ ਤੌਰ ਉੱਤੇ ਦੇਖਣ ਨੂੰ ਮਿਲਿਆ। ਤਾਂ ਲੁਧਿਆਣਾ ਦੇ ਵਿੱਚ ਕਿਹੋ ਜਿਹਾ ਮਾਹੌਲ ਰਿਹਾ? ਜਲੰਧਰ ਦਿੱਲੀ ਨੈਸ਼ਨਲ ਹਾਈਵੇ ਜਾਮ ਕੀਤਾ ਗਿਆ ਸੀ ਔਰ ਉੱਥੇ ਕਿਸ ਤਰੀਕੇ ਦਾ ਮਾਹੌਲ ਰਿਹਾ, ਤੁਹਾਨੂੰ ਦਿਖਾ ਦਿੰਦੇ ਹਾਂ।
ਕਰ ਦਿੱਤਾ ਗਿਆ ਵਾ। ਪੁਲਿਸ ਨਾਲ ਗੱਲਬਾਤ ਕੀਤੀ ਜਾ ਰਹੀ ਹੈ। ਪੁਲਿਸ ਜਿਹੜੀ ਆ ਸਮਝਾਉਣ ਦੀ ਕੋਸ਼ਿਸ਼ ਕਰ ਰਹੀ ਹੈ ਕਿ ਹਾਈਵੇ ਨੂੰ ਜਿਹੜਾ ਵਾ ਉਹ ਖੋਲ ਦਿੱਤਾ ਜਾਵੇ ਤਾਂ ਕਿ ਆਮ ਲੋਕਾਂ ਨੂੰ ਕਿਸੇ ਤਰ੍ਹਾਂ ਦੀ ਪਰੇਸ਼ਾਨੀ ਨਾ ਆਵੇ। ਤਾਂ ਭਾਈਚਾਰੇ ਵੱਲੋਂ ਸਿੱਧੇ ਤੌਰ ਤੇ ਕਿਹਾ ਗਿਆ ਕਿ 9 ਵਜੇ ਤੋਂ ਲੈ ਕੇ 5 ਵਜੇ ਤੱਕ ਇਸ ਵਕਤ ਹਾਈਵੇ ਜਿਹੜੇ ਨੇ ਉਹ ਬੰਦ ਰਹਿਣਗੇ, ਬਾਜ਼ਾਰ ਬੰਦ ਰੱਖੇ ਜਾਣਗੇ ਜਿੰਨੀ ਦੇਰ ਤੱਕ ਸਖਤ ਕਾਰਵਾਈ ਜਿਹੜੀ ਹੈ ਉਸ ਦੋਸ਼ੀ ਦੇ ਖਿਲਾਫ ਨਹੀਂ ਕੀਤੀ ਜਾ ਸਕਦੀ। ਤਾਂ ਉਸ ਤੋਂ ਬਾਅਦ ਇਹ ਤਸਵੀਰਾਂ ਜੋ ਤੁਹਾਨੂੰ ਅਸੀਂ ਲੁਧਿਆਣਾ ਤੋਂ ਦਿਖਾ ਰਹੇ ਹਾਂ, ਵੱਖ-ਵੱਖ ਟੀਮਾਂ ਜਿਹੜੀਆਂ ਵਾ ਮੌਕੇ ਤੇ ਮੌਜੂਦ ਹਨ, ਗੱਲਬਾਤ ਵੀ ਕਰ ਲੈਣ। ਸਰ, ਬੰਦ ਦੀ ਕੋਲ ਹੈਗੀ, ਹਾਈਵੇ ਇਸ ਵਕਤ ਬੰਦ ਕੀਤਾ ਗਿਆ ਵਾ, ਕਿਸ ਤਰ੍ਹਾਂ ਦੀ ਹੁਣ ਗੱਲਬਾਤ ਚੱਲ ਰਹੀ ਹੈ?
ਅਸੀਂ ਇਹਨਾਂ ਨੂੰ ਇਹੀ ਸਮਝਾਇਆ ਵੀ ਗੱਲ ਕੀਤੀ ਹੈ ਵੀ ਤੁਸੀਂ ਹਾਈਵੇ ਖੋਲ ਦਿਓ, ਸ਼ਹਿਰ ਬੰਦ ਵਾਲੀ ਗੱਲ ਹੈ ਉਹ ਅਸੀਂ ਮਾਰਕੀਟ ਵਾਲਿਆਂ ਨਾਲ ਕੋਈ ਗੱਲ ਨਹੀਂ, ਉਹ ਹੋ ਜੂਗੀ ਗੱਲ ਜਿਹੜੀ ਮਾਰਕੀਟ ਬੰਦ ਵਾਲੀ।
ਹਾਈਵੇ ਖੁਲਾਇਆ ਜਾ ਰਿਹਾ, ਹਾਈਵੇ
ਹਾਂ, ਉਹ ਕਰ ਰਹੇ ਗੱਲ ਉਹਨਾਂ ਨੂੰ, ਉਹ ਕਹਿੰਦੇ ਅਸੀਂ ਆਪਸ ਵਿੱਚ ਹੀ ਸਲਾਹ ਕਰਕੇ ਤੇ ਫਾਈਨਲ ਕਰ ਲੈਂਦੇ ਹਾਂ।
ਤਾਂ ਬਿਲਕੁਲ ਜਿਵੇਂ ਕਿ ਹਾਈਵੇ ਜਿਹੜਾ ਵਾ ਉਹ ਖੁਲਾ ਦਿੱਤਾ ਜਾਵੇ, ਉਸ ਨੂੰ ਲੈ ਕੇ ਗੱਲਬਾਤ ਜਿਹੜੀ ਆ ਪੁਲਿਸ ਪ੍ਰਸ਼ਾਸਨ ਵੱਲੋਂ ਕੀਤੀ ਜਾ ਰਹੀ ਆ। ਤਾਂ ਇਹ ਗੱਲਬਾਤ ਜਿਹੜੀ ਆ ਉਹ ਵੀ ਚੱਲ ਰਹੀ ਆ ਕਿ ਇਸ ਹਾਈਵੇ ਨੂੰ ਜਿਹੜਾ ਵਾ ਖੋਲ੍ਹ ਦਿੱਤਾ ਜਾਵੇ, ਮਾਰਕੀਟ ਜਿਹੜੀਆਂ ਬੰਦ ਰੱਖਣੀਆਂ ਵਾ ਉਸ ਦੇ ਵਿੱਚ ਪ੍ਰਸ਼ਾਸਨ ਜਿਹੜਾ ਵਾ ਕਹਿ ਰਹੇ ਨੇ ਕਿ ਅਸੀਂ ਜਿਹੜਾ ਵਾ ਮਾਰਕੀਟ ਵਾਲਿਆਂ ਨਾਲ ਤੁਹਾਡੀ ਜਿਹੜੀ ਆ ਗੱਲਬਾਤ ਕਰਵਾ ਦਿੰਦੇ, ਪਰ ਹਾਈਵੇ ਨੂੰ ਜਿਹੜਾ ਵਾ ਉਹ ਖੋਲ੍ਹ ਦਿੱਤਾ ਜਾਵੇ ਤਾਂ ਕਿ ਕਿਸੇ ਤਰ੍ਹਾਂ ਦੀ ਵੀ ਕੋਈ ਪਰੇਸ਼ਾਨੀ, ਕਿਸੇ ਤਰ੍ਹਾਂ ਦੀ ਕੋਈ ਦਿੱਕਤ ਨਾ ਆਵੇ। ਤਾਂ ਅਸੀਂ ਜਿਹੜੇ ਲੀਡਰ ਨੇ ਇੱਥੇ ਪਹੁੰਚੇ ਨੇ ਉਹਨਾਂ ਨਾਲ ਵੀ ਅਸੀਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਸਰ, ਹਾਈਵੇ ਇਸ ਵਕਤ ਬੰਦ ਕੀਤਾ ਗਿਆ, ਕੀ ਕਹਿਣਾ ਚਾਹੋਗੇ?
ਆਪਾਂ ਗੱਲਬਾਤ ਕਰਾਂਗੇ ਕਿ ਹਾਈਵੇ ਜਿਹੜਾ ਮੇਨ ਬੰਦ ਕੀਤਾ ਗਿਆ, ਇਹਦਾ ਕੀ ਕਹਿਣਾ ਔਰ ਆਪਣੇ ਡੀਐਸਪੀ ਸਾਹਿਬਾਨ ਆਪਾਂ ਗੱਲਬਾਤ ਕਰਾਂਗੇ ਕਿ
ਮੈਂ ਬਲਵਿੰਦਰ ਸਿੰਘ ਜੱਸੀ, ਪ੍ਰਧਾਨ ਸਿਟੀ ਬਹੁਜਨ ਲੁਧਿਆਣਾ। ਜੋ ਪਿਛਲੇ ਦਿਨੀ ਇੱਕ ਬਾਬਾ ਸਾਹਿਬ ਦੀ ਪ੍ਰਤਿਮਾ ਅੰਮ੍ਰਿਤਸਰ ਵਿੱਚ ਤੋੜੀ ਗਈ ਆ। ਅੰਮ੍ਰਿਤਸਰ ਜਿਹੜਾ ਹੈਗਾ ਸ਼ਹਿਰ ਸਾਡੇ ਮਹਾਂਪੁਰਸ਼ਾਂ ਦਾ, ਰਹਿਬਰਾਂ ਦੀ ਧਰਤੀ ਆ ਉਹ, ਜਿੱਥੇ ਕਿ ਕਰੋੜਾਂ ਲੋਕਾਂ ਦੀ ਆਸਥਾ ਜਿਹੜੀ ਉਸ ਧਰਤੀ ਨਾਲ ਜੁੜੀ ਹੋਈ ਆ। ਉਸ ਧਰਤੀ ਦੇ ਉੱਪਰ ਇੱਕ ਸ਼ਰਾਰਤੀ
ਰਾਮ ਰਹੀਮ ਨੂੰ ਇੱਕ ਵਾਰ ਫਿਰ ਪੈਰੋਲ ਮਿਲ ਗਈ ਹੈ, ਪਰ ਇਹ ਪੈਰੋਲ ਹਮੇਸ਼ਾ ਦੀ ਤਰ੍ਹਾਂ ਕਈ ਸਿਆਸੀ ਮੁਫਾਦ ਲੈ ਕੇ ਆਉਂਦੀ ਹੈ। ਕਾਰਨ ਕੀ ਰਿਹਾ ਇਸ ਵਾਰ ਜੋ ਪੈਰੋਲ ਰਾਮ ਰਹੀਮ ਨੂੰ ਦਿੱਤੀ ਗਈ ਹੈ? ਕਿਉਂਕਿ ਹਮੇਸ਼ਾ ਚੋਣਾਂ ਦੇ ਨਾਲ ਜੋੜ ਕੇ ਦੇਖਿਆ ਜਾਂਦਾ ਹੈ, ਪਰ ਇਸ ਵਾਰ ਸਿੱਧੀ ਹਰਿਆਣਾ ਦੇ ਵਿੱਚ ਐਂਟਰੀ ਦੇ ਦਿੱਤੀ ਗਈ। ਪਹਿਲਾਂ ਇਸ ਤੋਂ ਹਰਿਆਣਾ ਡੇਰੇ ਦੇ ਵਿੱਚ ਐਂਟਰੀ ਨਹੀਂ ਹੁੰਦੀ ਸੀ, ਸਿਰਸਾ ਡੇਰੇ ਦੇ ਵਿੱਚ ਜਾਣ ਦੀ ਮਨਾਹੀ ਹੁੰਦੀ ਸੀ, ਪਰ ਇਸ ਵਾਰ ਜੋ ਪੈਰੋਲ ਦਿੱਤੀ ਗਈ ਹੈ ਤਾਂ ਸਿਰਸਾ ਡੇਰੇ ਵਿੱਚ ਜਾਣ ਦੀ ਇਜਾਜ਼ਤ ਵੀ ਦੇ ਦਿੱਤੀ। ਸਵੇਰੇ ਉਹ ਤਸਵੀਰਾਂ ਵੀ ਸਾਹਮਣੇ ਆਉਂਦੀਆਂ ਨੇ ਜਦੋਂ ਹਨੀਪ੍ਰੀਤ ਜੇਲ੍ਹ ਤੋਂ ਰਿਸੀਵ ਕਰਨ ਪਹੁੰਚਦੀ ਹੈ ਰਾਮ ਰਹੀਮ ਨੂੰ ਔਰ ਉਸ ਤੋਂ ਬਾਅਦ ਡੇਰੇ ਸਿਰਸੇ ਲੈ ਕੇ ਜਾਂਦੀ ਹੈ, ਜਿਸ ਤੋਂ ਬਾਅਦ ਰਾਮ ਰਹੀਮ ਦਾ ਇੱਕ ਬਿਆਨ ਵੀ ਸਾਹਮਣੇ ਆਉਂਦਾ ਹੈ ਜਿਸ ਵਿੱਚ ਲੋਕਾਂ ਨੂੰ ਡੇਰੇ ਨਾ ਆਉਣ ਦੀ ਅਪੀਲ ਕਰਦੇ ਹੋਏ ਨਜ਼ਰ ਆਉਂਦੇ ਨੇ, ਕਿਉਂਕਿ ਕੋਰਟ ਦੇ ਵੱਲੋਂ ਸਖਤ ਮਨਾਹੀ ਕੀਤੀ ਗਈ ਹੈ ਕਿ ਲੋਕਾਂ ਦੇ ਨਾਲ ਉਹ ਮਿਲ ਨਹੀਂ ਸਕਦੇ, ਪਰ ਡੇਰੇ ਦੇ ਵਿੱਚ ਉਹ ਜ਼ਰੂਰ ਰਹਿ ਸਕਦੇ ਹਨ। ਕਿਤੇ ਨਾ ਕਿਤੇ ਇਲੈਕਸ਼ਨ ਨਾਲ ਜੋੜ ਕੇ ਦੇਖਿਆ ਜਾ ਸਕਦਾ ਹੈ, ਕਿਉਂਕਿ ਦਿੱਲੀ ਦੇ ਵਿੱਚ ਚੋਣਾਂ ਹੋਣ ਜਾ ਰਹੀਆਂ ਨੇ ਔਰ ਉਸ ਤੋਂ ਬਾਅਦ ਹਰਿਆਣਾ ਦੇ ਵਿੱਚ ਵੀ ਨਗਰ ਨਿਗਮ ਦੀਆਂ ਚੋਣਾਂ ਨੇ, ਤਾਂ ਕਿਤੇ ਨਾ ਕਿਤੇ ਸਿੱਧਾ ਸਿੱਧਾ ਇਸ ਦੇ ਤਾਰ ਇਲੈਕਸ਼ਨ ਦੇ ਨਾਲ ਜੁੜਦੇ ਹੋਏ ਨਜ਼ਰ ਆ ਰਹੇ ਨੇ। ਤਾਂ ਖੈਰਾ, ਇੱਕ ਵਾਰ ਫਿਰ ਰਾਮ ਰਹੀਮ ਨੂੰ ਪੈਰੋਲ ਮਿਲੀ ਹੈ, ਪਰ ਹਮੇਸ਼ਾ ਦੀ ਤਰ੍ਹਾਂ ਇਹ ਚੋਣਾਂ ਦੇ ਦਿਨਾਂ ਵਿੱਚ ਪੈਰੋਲ ਕਿਉਂ ਮਿਲਦੀ ਹੈ?
ਇਹ ਤੇ ਵੱਡਾ ਸਵਾਲ ਹੈ। ਹਰ ਮੀਡੀਆ ਅਦਾਰਾ ਪੁੱਛਦਾ ਹੈ ਵੀ ਜਦੋਂ ਪੰਜਾਬ ਦੇ ਵਿੱਚ ਚੋਣਾਂ ਹੁੰਦੀਆਂ ਤੁਸੀਂ ਉਦੋਂ ਦੇ ਦਿੰਦੇ ਹੋ, ਜਦੋਂ ਹਰਿਆਣਾ 'ਚ ਚੋਣਾਂ ਹੁੰਦੀਆਂ ਉਦੋਂ ਉਹਨੂੰ ਪੈਰੋਲ ਦਿੰਦੇ ਹੋ, ਜਦੋਂ ਹੁਣ ਦਿੱਲੀ 'ਚ ਇਲੈਕਸ਼ਨ ਉਦੋਂ ਉਹਨੂੰ ਪੈਰੋਲ ਮਿਲ ਜਾਂਦੀ ਹੈ। ਔਰ ਇਹ ਕੋਈ ਐਡਾ ਸਾਊ ਕੰਮ ਵੀ ਨਹੀਂ ਹੈਗਾ। ਤੁਸੀਂ ਦੇਖੋ ਵੀ ਉਹ ਡੇਰਾ ਚਲਾਉਂਦਾ ਸੀ, ਸਾਧਵੀਆਂ ਦੇ ਨਾਲ ਉਹਨੇ ਜਬਰ ਜਨਾਹ ਕੀਤਾ ਹੈ, ਇੱਕ ਜਰਨਲਿਸਟ ਦਾ ਮਰਡਰ ਕੀਤਾ ਆ, ਬੜੇ ਸਾਰੇ ਕਾਸਟ੍ਰੇਸ਼ਨ ਦੇ ਉਹਦੇ ਉੱਤੇ ਲੱਗਦੇ ਆ। ਔਰ ਇਹ ਇੱਕ ਆਪਾਂ ਕਹਿ ਲਈਏ ਵੀ ਇੱਕ ਬੰਨੇ ਤਾਂ ਆਮ ਬੰਦਾ ਹੈ ਜਿਹੜਾ ਅਪਰੋਚ ਹੀ ਨਹੀਂ ਕਰ ਸਕਦਾ, ਜਿਹਦਾ ਐਡਾ ਤਾਮਾ ਜਾਮਾ ਨਹੀਂ ਹੈਗਾ। ਦੂਸਰੇ ਬੰਨੇ ਇਹ ਸੌਦਾ ਸਾਧ ਵਰਗੇ ਆ, ਹਨਾ, ਗੁਰਮੀਤ ਵਰਗੇ ਆ, ਜਿਨ੍ਹਾਂ ਨੂੰ ਪੈਰੋਲ ਜਿਹੜੀ ਆ ਇੱਕ ਵਾਰ ਨਹੀਂ, ਦੋ ਵਾਰ ਨਹੀਂ, 13 ਵਾਰ ਨਹੀਂ, ਇਹ ਪਹਿਲਾਂ 11 ਵਾਰ, 12ਵੀਂ ਵਾਰ ਹੋ ਜਾਣੀ ਆ। ਔਰ ਇਸ ਵਾਰ ਜਦੋਂ ਦੀ ਉਹਨਾਂ ਨੂੰ ਪੈਰੋਲ ਮਿਲਣੀ ਸ਼ੁਰੂ ਹੋਈ ਆ, ਪਹਿਲੀ ਵਾਰ ਇਹ ਵੀ ਕਹਿ ਦਿੱਤਾ ਕਿ ਤੁਸੀਂ ਹੁਣ ਡੇਰਾ ਸਿਰਸਾ ਵੀ ਜਾ ਸਕਦੇ ਹੋ, ਯਾਨੀ ਕਿ ਹਰਿਆਣੇ ਵਾਲਾ ਡੇਰਾ ਜਾ ਸਕਦੇ ਹੋ, ਕਿਉਂਕਿ ਇਹਦੇ ਪਿੱਛੇ ਵੱਡੀਆਂ ਤਾਕਤਾਂ ਆ ਔਰ ਇਹ ਚਾਹੁੰਦੀਆਂ ਨੇ, ਕਿਉਂਕਿ 5 ਨੂੰ ਇਲੈਕਸ਼ਨਸ ਨੇ ਔਰ ਇਲੈਕਸ਼ਨਸ ਦੇ ਨਾਲ ਬਾਬਾ ਜੀ ਦਾ ਆਸ਼ੀਰਵਾਦ ਜਿਹੜਾ ਬਹੁਤ ਜ਼ਰੂਰੀ ਆ। ਇਹ ਆਸ਼ੀਰਵਾਦ ਕਿਸੇ ਵੀ ਮੋੜ ਦੇ ਵਿੱਚ ਹੋ ਸਕਦਾ ਹੈ। ਪਰ ਸਵਾਲ ਖੜੇ ਹੁੰਦੇ ਆ ਵੀ ਬਾਬੇ ਨੂੰ ਇੰਨੀਆਂ ਪੈਰੋਲ ਕਿਉਂ, ਕਿ ਬਾਕੀਆਂ ਨੂੰ ਵੀ ਇੰਨੀਆਂ ਪੈਰੋਲਸ ਮਿਲਦੀਆਂ ਆ? ਉਹ ਤਾਂ ਕਦੇ ਕਦੇ ਸੁਣਿਆ ਵੀ ਨਹੀਂ ਹੈਗਾ ਕਿ ਬਾਕੀਆਂ ਨੂੰ ਪੈਰੋਲਸ ਇੰਨੀਆਂ ਮਿਲਦੀਆਂ ਨੇ। ਪਰ ਜਿਹੜਾ ਬੰਦਾ ਜਬਰ ਜਨਾਹ ਕੀਤਾ ਹੋਵੇ, ਰੇਪ ਹੋਵੇ, ਮਰਡਰਰ ਹੋਵੇ, ਉਸ ਨੂੰ ਤੁਸੀਂ ਇੱਦਾਂ ਟਰੀਟ ਕਰ ਰਹੇ ਆ ਵੀ ਬਈ ਜੀ ਉਹਨੂੰ ਤਾਂ ਬਹੁਤ ਸਾਰੀਆਂ ਚੀਜ਼ਾਂ ਦੀ ਲੋੜ ਆ, ਇੰਨੇ ਦਿਨ ਉਹ ਰਹਿੰਦਾ ਵੀ ਨਹੀਂ। ਫਿਰ ਤੁਸੀਂ ਦੇਖੋ ਵੀ ਇਹ ਜਿਹੜੀਆਂ ਪੈਰੋਲਸ ਨੇ ਉਹ 20 ਦਿਨ ਤੋਂ ਉੱਪਰ ਆ, ਕਦੀ 21 ਦਿਨ ਦੀ, ਕਦੇ 20 ਦਿਨ ਦੀ, ਕਦੇ 21 ਦਿਨ ਦੀ, ਕਦੇ 20 ਦਿਨ ਦੀ, ਇੰਨੇ ਜ਼ਿਆਦਾ ਦਿਨਾਂ ਦੀਆਂ ਪੈਰੋਲਸ ਨੇ। ਔਰ ਫਿਰ ਉਹਨੂੰ ਇਹ ਵੀ ਕਿਹਾ ਜਾਂਦਾ ਕਿ ਉਹ ਪ੍ਰਚਾਰ ਵੀ ਕਰ ਸਕਦਾ, ਹਾਲਾਂਕਿ ਉਹ ਆਨਲਾਈਨ ਪ੍ਰਚਾਰ ਕਰ ਸਕਦਾ। ਐਡਾ ਤਾਮਾ ਜਾਮਾ ਲਾਉਂਦੇ ਨੇ ਕਿ ਜਿਵੇਂ ਉਹ ਕਿਸੇ ਸਟੇਟ ਦਾ ਮਹਾਰਾਜਾ ਹੋਵੇ। ਅੱਜ ਜਦੋਂ ਉਹ ਨਿਕਲਿਆ, 200 ਤੋਂ ਵੱਧ ਜਿਹੜੇ ਪੁਲਿਸ ਅਫਸਰ ਜਿਹੜੇ ਸੀਗੇ ਉਹ ਸੁਨਾਰੀਆ ਜੇਲ੍ਹ ਦੇ ਬਾਹਰ ਸੀਗੇ। ਹਰ ਗੇਟ ਦੇ ਉੱਤੇ 15 ਤੋਂ 20 ਬੰਦੇ ਸੀਗੇ। ਉਹਦੀ ਗੱਡੀ ਦਾ ਲਸ਼ਕਰ ਧਾਮ ਦਾ ਪਤਾ ਹੀ ਨਹੀਂ ਲੱਗਦਾ ਵੀ ਕਿੰਨੇ ਆ। ਔਰ ਜਿਹੜੇ ਉਹ ਹੁਣ ਦੇਖੀਏ ਕਿ ਰੋਹਤਕ ਵਾਲਾ ਜਿਹੜਾ ਉਹਨਾਂ ਦਾ ਸਿਰਸੇ ਵਾਲਾ ਡੇਰਾ ਸਿਰਸਾ ਆ, ਉੱਥੇ ਬਹੁਤ ਲੋਕੀ ਖੜੇ ਆ। ਸਵਾਲ ਇਹ ਹੁੰਦਾ ਵੀ ਆਮ ਬੰਦਾ ਜਿਹੜਾ ਆਪਾਂ ਕਹਿ ਲਈਏ ਸੁਸਾਇਟੀ ਦੇ ਵਿੱਚ ਇਹ ਇਦਾਂ ਦੇ ਲੋਕ ਜਿਹੜੇ ਨੇ ਉਹ ਸੁਸਾਇਟੀ ਲਈ ਖਤਰਾ ਆ। ਜਿਨ੍ਹਾਂ ਨੇ ਇਹ ਸਭ ਕੁਝ ਕੀਤਾ ਉਹਨਾਂ ਨੂੰ ਇਸ ਹਿਸਾਬ ਦਾ ਐਂਟਰਟੇਨ ਕਰਨਾ, ਇਹਦਾ ਮਤਲਬ ਤੁਹਾਨੂੰ ਪੋਲੀਟੀਕਲੀ ਜਿਹੜੇ ਬੰਦਿਆਂ ਦੀ ਅਪਰੋਚ ਹੈਗੀ ਆ ਜਾਂ ਡੇਰੇ ਚਲਾਉਂਦੇ ਆ ਜਾਂ ਜਿਨ੍ਹਾਂ ਦੇ ਪਿੱਛੇ ਚਾਰ ਬੰਦੇ ਜੁੜੇ ਆ, ਉਹਨਾਂ ਲਈ ਲਾਅ ਐਂਡ ਆਰਡਰ ਵੱਖਰਾ ਆ, ਆਮ ਬੰਦੇ ਲਈ ਵੱਖਰਾ ਆ। ਔਰ ਵੀ ਮਤਲਬ ਉਹੀ ਗੱਲ ਆ ਵੀ ਜੇ ਜਿਸ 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 ਪੈਂਤਰੇ ਦੀ ਸਰਕਾਰਾਂ ਨੂੰ ਲੋੜ ਆ ਜਾਂ ਜਿਸ ਪੈਂਤਰੇ ਦੀ ਕਿਸੇ ਪੋਲੀਟੀਕਲ ਪਾਰਟੀ ਨੂੰ ਲੋੜ ਆ, ਉਹ ਪੈਂਤਰਾ ਚਾਹੇ ਕਿੰਨੇ ਵੀ ਸੰਗੀਨ ਜੁਰਮ ਦੇ ਵਿੱਚ ਅੰਦਰ ਬੈਠਾ ਹੋਵੇ, ਉਹਨੂੰ 12 ਵਾਰ ਪੇਰੋਲ ਵੀ ਮਿਲ ਸਕਦੀ ਆ। ਫਿਲਹਾਲ ਇਹਦੀ ਪੇਰੋਲ ਦੇ ਉੱਤੇ ਹਰ ਵਾਰ ਦੀ ਤਰ੍ਹਾਂ ਬਹੁਤ ਵੱਡੇ ਸਵਾਲ ਆ।
ਬਿਲਕੁਲ, ਤਾਂ ਉਧਰ ਕਿਸਾਨ ਲੀਡਰ ਡੱਲੇਵਾਲ ਜੋ ਕਿ ਬੀਤੇ 64 ਦਿਨਾਂ ਦੇ ਉੱਤੋਂ ਮਰਨ ਵਰਤ ਉੱਤੇ ਬੈਠੇ ਹੋਏ ਨੇ, ਤਾਂ ਉਹਨਾਂ ਦੀ ਸਿਹਤ ਦੇ ਵਿੱਚ ਹੁਣ ਲਗਾਤਾਰ ਸੁਧਾਰ ਆਉਂਦਾ ਨਜ਼ਰ ਆ ਰਿਹਾ ਹੈ। ਪਰ ਇਸ ਦੇ ਨਾਲ ਹੀ ਇਹ ਵੀ ਸਵਾਲ ਉੱਠਣੇ ਸ਼ੁਰੂ ਹੋ ਗਏ ਨੇ ਕਿ ਡੱਲੇਵਾਲ ਜੋ ਸਰਕਾਰ ਦੇ ਨਾਲ ਮੀਟਿੰਗ ਹੈ, ਕੇਂਦਰ ਦੇ ਨਾਲ 14 ਫਰਵਰੀ ਨੂੰ ਮੀਟਿੰਗ ਹੋਣ ਜਾ ਰਹੀ ਹੈ, ਤਾਂ ਉਸ ਦੇ ਵਿੱਚ ਸ਼ਾਮਲ ਹੋਣਗੇ ਜਾਂ ਨਹੀਂ। ਫਿਲਹਾਲ ਡੱਲੇਵਾਲ ਉਹਨਾਂ ਦੇ ਵੱਲੋਂ ਇਸ ਦੇ ਉੱਤੇ ਅੱਜ ਵੀ ਇੱਕ ਤਰੀਕੇ ਦੇ ਨਾਲ ਸਸਪੈਂਸ ਕਾਇਮ ਰੱਖਿਆ ਗਿਆ, ਪਰ ਉੱਥੇ 12 ਤਰੀਕ ਨੂੰ ਖਨੌਰੀ ਦੇ ਉੱਤੇ ਵੱਡੇ ਇਕੱਠ ਦਾ ਸੱਦਾ ਉਹਨਾਂ ਦੇ ਵੱਲੋਂ ਦਿੱਤਾ ਗਿਆ। ਪੂਰਾ ਕੀ ਲੱਗਦਾ ਹੈ ਕਿ ਡੱਲੇਵਾਲ ਹੁਣੀ ਮੀਟਿੰਗ ਦੇ ਵਿੱਚ ਜਾਣਗੇ ਜਾਂ ਨਹੀਂ ਜਾਣਗੇ? ਤਾਂ ਖੈਰਾ, ਕੀ ਲੱਗਦਾ ਹੈ ਕਿ ਡੱਲੇਵਾਲ ਹੁਣੀ ਮੀਟਿੰਗ ਦੇ ਵਿੱਚ ਜਾ ਸਕਣਗੇ?
ਜਿਸ ਹਿਸਾਬ ਦੇ ਅਸਾਰ ਨੇ, ਇਹ ਉਹੀ ਲੱਗਦਾ ਵੀ 70-30 ਆ, ਕਿਉਂਕਿ ਖਨੌਰੀ ਦੇ ਉੱਤੇ ਬਹੁਤ ਵੱਡਾ ਇਕੱਠ ਸੱਦਿਆ, ਪਰ ਬਹੁਤੇ ਲੋਕ ਕਹਿੰਦੇ ਆ ਵੀ ਉਹ ਮੀਟਿੰਗ 'ਚ ਜਾਣਗੇ, ਕਿਉਂਕਿ ਇਹ ਸਾਰਾ ਕੁਝ ਉਸ ਮੀਟਿੰਗ ਦੇ ਲਈ ਹੋ ਰਿਹਾ। ਪਹਿਲੀ ਮੀਟਿੰਗ ਦੇ ਵਿੱਚ ਕੀ ਹੋਏਗਾ ਉਹ ਆਪ ਸੁਣਨਾ ਚਾਹਣਗੇ। ਹਾਲਾਤ ਵੀ ਸਹੀ ਨੇ। 8 ਮਿੰਟ ਦਾ ਉਹਨਾਂ ਦਾ ਭਾਸ਼ਣ ਆ, ਉਹਦੇ ਵਿੱਚ ਕਈ ਨੁਕਤੇ ਉਹਨਾਂ ਨੇ ਦਿੱਤੇ ਆ। ਉਹਨਾਂ ਨੇ ਕਿਹਾ ਵੀ ਤੁਸੀਂ 12 ਨੂੰ ਆਇਓ, ਕਿਉਂਕਿ ਸਾਨੂੰ ਤੁਹਾਡੇ ਆਉਣ ਦੇ ਨਾਲ ਹੌਸਲਾ ਮਿਲਦਾ। ਬਾਕੀ ਕੋਈ ਵੀ ਅੰਦੋਲਨ ਹੈ ਜਿਹੜਾ ਜਨ ਅੰਦੋਲਨ ਹੈ, ਮਤਲਬ ਲੋਕਾਂ ਦਾ ਅੰਦੋਲਨ ਹੈ, ਤੇ ਜਦੋਂ ਲੋਕ ਉੱਥੇ ਜੁੜਦੇ ਆ ਕਿ ਉਹ ਸੇਮ ਸੇਮ ਸੋਚ ਵਾਲੇ ਲੋਕ ਬੰਦੇ ਉੱਥੇ ਜਾਂਦੇ ਆ, ਤੇ ਉਹ ਅੰਦੋਲਨ ਦੀ ਸਫਲਤਾ ਉਦੋਂ ਹੀ ਹੋ ਜਾਂਦੀ ਹੈ। ਸੋ ਡੱਲੇਵਾਲ ਸਾਹਿਬ ਨੇ ਇੱਕ ਵਾਰ ਫਿਰ ਤੋਂ ਹੰਬਲਾ ਮਾਰਿਆ ਔਰ ਉਹਨਾਂ ਨੂੰ ਕਿਹਾ ਆ ਵੀ ਤੁਸੀਂ 12 ਨੂੰ ਆਇਓ, ਇੱਥੋਂ ਤੁਹਾਡੇ ਆਉਣ ਦੇ ਨਾਲ ਸਾਨੂੰ ਤਾਕਤ ਮਿਲਦੀ ਆ। ਹੋਰ ਵੀ ਬਹੁਤ ਸਾਰੀਆਂ ਗੱਲਾਂ ਕੀਤੀਆਂ। 8 ਮਿੰਟ ਦਾ ਭਾਸ਼ਣ ਉਹਨਾਂ ਦਾ, ਉਹਦੇ ਵਿੱਚ ਉਹਨਾਂ ਨੇ ਇਹ ਵੀ ਕਿਹਾ ਵੀ ਜੇ MSP ਮਿਲਦੀ ਹੈ ਤੇ ਪੰਜਾਬ ਦੇ ਪਾਣੀਆਂ ਨੂੰ ਬਚਾਇਆ ਜਾ ਸਕਦਾ, ਜਿਹੜਾ ਕਿ ਅੱਜ ਕੱਲ੍ਹ ਦਾ ਸਭ ਤੋਂ ਹੌਟ ਟੌਪਿਕ ਹੈ। ਸੋ ਇਹ ਚੀਜ਼ਾਂ ਜਿਹੜੀਆਂ ਨੇ, ਔਰ ਉਸ ਤੋਂ ਇਲਾਵਾ ਉਹਨਾਂ ਨੇ ਮਹਾਪੰਚਾਇਤਾਂ ਦੀ ਗੱਲ ਕੀਤੀ ਹੈ, ਅਰਦਾਸ ਦੀ ਗੱਲ ਕੀਤੀ ਹੈ ਵੀ ਮੋਰਚੇ ਦੀ ਫਤਿਹ ਦੇ ਲਈ ਅਰਦਾਸ ਕਰਿਆ ਕਰੋ, ਸ਼ੁਭਕਰਨ ਦੇ ਜਿਹੜੀ ਬਰਸੀ ਆਉਣੀ ਆ ਉਸ ਨੂੰ ਮਨਾਉਣ ਦੇ ਲਈ ਗੱਲ ਕੀਤੀ ਹੈ। ਪਰ ਨਾਲ ਦੇ ਨਾਲ ਮੈਨੂੰ ਲੱਗਦਾ ਵੀ ਕਿਉਂਕਿ ਪਿੱਛੇ ਇਹਨਾਂ ਨੂੰ ਇਨਪੁਟ ਸੀਗੀ ਕਿਸਾਨਾਂ ਨੂੰ ਵੀ ਗਵਰਨਮੈਂਟ ਇਹ ਕਰਨਾ ਚਾਹੁੰਦੀ, ਕਿਉਂਕਿ ਪਿੱਛੇ ਜੇ ਵੀ ਮੀਟਿੰਗਾਂ ਦਾ ਦੌਰ ਚੱਲਿਆ ਸੀਗਾ, ਉਹ ਕਹਿੰਦੇ ਵੀ ਇਹਨਾਂ ਨੇ ਇਹ ਆ ਵੀ ਜੇ ਮੈਂ ਅਨਸ਼ਨ ਅੱਜ ਤੋੜ ਦਿੱਤਾ, 64ਵਾਂ ਦਿਨ ਆ ਉਹਨਾਂ ਦਾ, ਕਹਿੰਦੇ ਵੀ ਜੇ ਅੱਜ ਮੈਂ ਅਨਸ਼ਨ ਤੋੜ ਦਿੱਤਾ, ਉਹਨਾਂ ਨੇ ਮੀਟਿੰਗਾਂ ਟਪਾਈ ਜਾਣੀਆਂ, ਇੱਕ ਮੀਟਿੰਗ ਤੇ ਸੱਦਣਾ, 10 ਮੀਟਿੰਗਾਂ ਤੇ ਸੱਦਣਾ, ਦੋ ਮੀਟਿੰਗਾਂ ਤੇ ਸੱਦਣਾ, 10 ਮੀਟਿੰਗਾਂ ਤੇ ਸੱਦਣਾ। ਇਹ ਪ੍ਰੈਸ਼ਰ, ਪੀਅਰ ਪ੍ਰੈਸ਼ਰ ਜਿਹੜਾ ਕ੍ਰੀਏਟ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਫਿਲਹਾਲ 12 ਫਰਵਰੀ, ਕਿਉਂਕਿ ਇੰਨਾ ਦਿਨ ਵੀ ਦੇਖੋ ਦੇਖੋ ਕਿੰਨਾ ਦੂਰ ਜਾ ਕੇ ਰੱਖ ਲਿਆ। ਜੇ ਤੁਸੀਂ ਕਿਸੇ ਮੁੱਦੇ ਨੂੰ ਸੁਲਝਾਉਣਾ ਤਾਂ ਉਹਨੂੰ ਸਸਪੈਂਡ ਨਹੀਂ ਕਰਨਾ ਚਾਹੀਦਾ, ਕਿਉਂਕਿ ਬਹੁਤ ਆਲਰੇਡੀ ਬਹੁਤ ਸਸਪੈਂਡਡ ਆ। ਪਹਿਲਾਂ ਵੀ ਡੇਢ ਸਾਲ, ਸਾਲ ਡੇਢ ਸਾਲ ਉਹ ਉੱਥੇ ਬੈਠੇ ਰਹੇ, ਹੁਣ ਵੀ ਕਿੱਡਾ ਲੰਮਾ ਸਮਾਂ ਆ। ਇਹ ਆਪਣੇ ਆਪ ਦੇ ਵਿੱਚ ਨਾ ਇਹ ਇੱਕ ਤਰੀਕੇ ਦੇ ਨਾਲ ਇਹ ਫੇਲੀਅਰ ਆ ਮਸ਼ੀਨਰੀ ਦਾ, ਉਹ ਐਡਮਿਨਿਸਟ੍ਰੇਟਿਵ ਮਸ਼ੀਨਰੀ ਦਾ, ਵੀ ਜੇ ਇੰਨਾ ਲਮਕਾਈ ਜਾਣਾ ਆ। ਇਸੇ ਲਮਕਾ ਦੇ ਚੱਕਰ ਦੇ ਵਿੱਚ ਉਹਨਾਂ ਨੇ ਆਪਣਾ ਅਨਸ਼ਨ ਨਹੀਂ ਤੋੜਿਆ ਔਰ 12 ਫਰਵਰੀ ਨੂੰ ਇਹ ਉਹੀ ਆ 70-30 ਆ, ਜਾ ਵੀ ਸਕਦੇ ਆ ਔਰ 30% ਨਹੀਂ ਵੀ ਜਾ ਸਕਦੇ। ਪਰ ਗੱਲ ਇਹ ਹੈ ਨਾ ਵੀ ਜਿਹੜੀ ਚੀਜ਼ ਲਈ ਉਹ ਲੜ ਰਹੇ ਆ, ਜੇ ਉਹਨਾਂ ਦੀ ਸਿਹਤ, ਉਹ ਕਹਿੰਦੇ, ਉਹਨਾਂ ਨੇ ਇਹੀ ਸਵਾਲ ਜਵਾਬ ਦਿੱਤਾ ਵੀ ਸਿਹਤ ਅਲਾਉ ਕਰੇਗੀ ਤਾਂ ਜ਼ਰੂਰ, ਨਹੀਂ ਕਰੇਗੀ ਤਾਂ ਫਿਰ ਕੁਝ ਨਹੀਂ ਕਹਿ ਸਕਦੇ।
ਤਾਂ ਬਿਲਕੁਲ 14 ਫਰਵਰੀ ਨੂੰ ਡੱਲੇਵਾਲ ਹੁਣੀ ਕੇਂਦਰ ਸਰਕਾਰ ਦੇ ਨਾਲ ਜੋ ਮੀਟਿੰਗ ਹੈ ਉਸ ਦੇ ਵਿੱਚ ਸ਼ਾਮਲ ਹੋਣਗੇ ਜਾਂ ਨਹੀਂ, ਫਿਲਹਾਲ ਇਹ ਤਾਂ ਸਮਾਂ ਹੀ ਦੱਸੇਗਾ। ਪਰ ਜਿਸ ਤਰ੍ਹਾਂ ਦੇ ਸੰਕੇਤ ਮਿਲ ਰਹੇ ਨੇ, ਸਿਹਤ ਦੇ ਵਿੱਚ ਸੁਧਾਰ ਹੋ ਰਿਹਾ, ਤਾਂ ਉਸ ਤਰੀਕੇ ਦੇ ਨਾਲ ਕਿਹਾ ਜਾ ਸਕਦਾ ਹੈ ਕਿ ਡੱਲੇਵਾਲ ਕੇਂਦਰ ਦੇ ਨਾਲ ਮੀਟਿੰਗ ਦੇ ਵਿੱਚ ਜ਼ਰੂਰ ਪਹੁੰਚ ਸਕਦੇ ਨੇ, ਕਿਉਂਕਿ ਜੇਕਰ ਡੱਲੇਵਾਲ ਹੁਣੀ ਉੱਥੇ ਮੌਜੂਦ ਹੋਣਗੇ ਤਾਂ ਜੋ ਪੰਜਾਬ ਦੇ ਕਿਸਾਨਾਂ ਦਾ ਪੱਖ ਹੈ ਤਾਂ ਉੱਥੇ ਮਜ਼ਬੂਤੀ ਦੇ ਨਾਲ ਰੱਖ ਸਕਣਗੇ। ਔਰ ਕਿਉਂਕਿ ਉਹਨਾਂ ਦੇ ਚਲਦੇ ਹੀ ਇਹ ਸੱਦਾ ਕੇਂਦਰ ਦੇ ਵੱਲੋਂ ਦਿੱਤਾ ਗਿਆ ਹੈ, ਉਹਨਾਂ ਦੀ ਸਿਹਤ ਨੂੰ ਮੱਦੇਨਜ਼ਰ ਰੱਖਦੇ ਹੋਏ, ਉਹਨਾਂ ਦੇ ਮਰਨ ਵਰਤ ਨੂੰ ਮੱਦੇਨਜ਼ਰ ਰੱਖਦੇ ਹੋਏ ਕੇਂਦਰ ਸਰਕਾਰ ਦੇ ਵੱਲੋਂ ਇਹ ਸੱਦਾ ਭੇਜਿਆ ਗਿਆ। ਤਾਂ ਕੋਸ਼ਿਸ਼ ਜਥੇਬੰਦੀਆਂ ਦੀ ਵੀ ਇਹ ਜ਼ਰੂਰ ਰਹੇਗੀ ਕਿ ਡੱਲੇਵਾਲ ਹੁਣੀ ਉੱਥੇ ਖੁਦ ਮੌਜੂਦ ਰਹਿਣ, ਤਾਂ ਜੋ ਵਧੀਆ ਤਰੀਕੇ ਦੇ ਨਾਲ ਜੋ ਕਿਸਾਨ ਨੇ ਉਹਨਾਂ ਦਾ ਪੱਖ ਡੱਲੇਵਾਲ ਉੱਥੇ ਰੱਖ ਸਕਣ। ਤਾਂ ਉੱਥੇ ਹੀ ਅਗਲੀ ਖਬਰ ਦਾ ਰੁਖ ਕਰਦੇ ਹਾਂ। ਜਲੰਧਰ ਤੋਂ ਖਬਰ ਆ ਰਹੀ ਹੈ, ਪਿਓ ਪੁੱਤ ਦੀ ਜੋੜੀ ਨੂੰ ਜਲੰਧਰ ਦੀ ਦਿਹਾਤੀ ਪੁਲਿਸ ਦੇ ਵੱਲੋਂ ਗ੍ਰਿਫਤਾਰ ਕੀਤਾ ਗਿਆ ਹੈ, ਜਿਨ੍ਹਾਂ ਦੇ ਵੱਲੋਂ ਰਾਹਗੀਰਾਂ ਨੂੰ ਰਾਤ ਦੇ ਸਮੇਂ ਰਸਤੇ ਦੇ ਵਿੱਚ ਰੋਕ ਕੇ ਉਹਨਾਂ ਦੇ ਨਾਲ ਵਾਰਦਾਤਾਂ ਨੂੰ ਅੰਜਾਮ ਦਿੱਤਾ ਜਾਂਦਾ ਸੀ। ਹਥਿਆਰਾਂ ਦੀ ਨੋਕ ਦੇ ਉੱਤੇ ਲੁੱਟ ਦੀ ਵਾਰਦਾਤ ਕੀਤੀ ਜਾਂਦੀ ਸੀ, ਜਿਨ੍ਹਾਂ ਦੇ ਕੋਲੋਂ ਤਕਰੀਬਨ 6 ਤੋਲੇ ਸੋਨਾ, 9 ਮੋਬਾਈਲ ਫੋਨ ਅਤੇ ਹੋਰ ਕੀਮਤੀ ਸਮਾਨ ਬਰਾਮਦ ਕੀਤਾ ਗਿਆ। ਤਾਂ ਇਸ ਦੇ ਨਾਲ ਹੀ 12 ਜਿੰਦਾ ਰੌਂਦ ਵੀ ਉਹਨਾਂ ਦੇ ਕੋਲੋਂ ਬਰਾਮਦ ਕੀਤੇ ਗਏ ਨੇ ਪੁਲਿਸ ਦੇ ਵੱਲੋਂ। ਔਰ ਇਸ ਪੂਰੇ ਮਾਮਲੇ ਦੇ ਵਿੱਚ ਇਹਨਾਂ ਦੋਹਾਂ ਦੇ ਨਾਲ ਇੱਕ ਹੋਰ ਵਿਅਕਤੀ ਵੀ ਸ਼ਾਮਲ ਸੀ, ਜਿਨ੍ਹਾਂ ਦੇ ਕੋਲੋਂ ਹਥਿਆਰ ਇਹਨਾਂ ਦੇ ਵੱਲੋਂ ਲਏ ਗਏ ਸੀ ਔਰ ਹਥਿਆਰਾਂ ਦੀ ਨੋਕ ਦੇ ਉੱਤੇ ਇਸ ਪੂਰੀ ਵਾਰਦਾਤ ਨੂੰ ਅੰਜਾਮ ਇਹਨਾਂ ਦੇ ਵੱਲੋਂ ਦਿੱਤਾ ਜਾ ਰਿਹਾ ਸੀ। ਦੱਸ ਦਈਏ ਕਿ ਸੈਦਪੁਰ ਝਿੜੀ ਪਿੰਡ ਦੇ ਰਹਿਣ ਵਾਲੇ ਦੱਸੇ ਜਾ ਰਹੇ ਨੇ ਰਾਜਕੁਮਾਰ ਅਤੇ ਉਸ ਦਾ ਪੁੱਤਰ, ਜਿਨ੍ਹਾਂ ਦੇ ਵੱਲੋਂ ਲੁੱਟਾਂ ਖੋਹਾਂ ਦੀਆਂ ਇਹ ਵਾਰਦਾਤਾਂ ਨੂੰ ਅੰਜਾਮ ਦਿੱਤਾ ਜਾ ਰਿਹਾ ਸੀ, ਪਰ ਪੁਲਿਸ ਨੇ ਕਾਬੂ ਕਰ ਲਿਆ। ਆਸ-ਪਾਸ ਦੇ ਪਿੰਡਾਂ ਤੋਂ ਵੀ ਕਾਫੀ ਸ਼ਿਕਾਇਤਾਂ ਆ ਰਹੀਆਂ ਸੀ ਕਿ ਰਾਤ ਦੇ ਸਮੇਂ ਜਦੋਂ ਪਿੰਡਾਂ ਦੇ ਵਿੱਚੋਂ ਇਹ ਲੋਕ ਲੰਘਦੇ ਨੇ, ਰਾਹਗੀਰ ਨਿਕਲਦੇ ਨੇ, ਤਾਂ ਕੁਝ ਲੋਕਾਂ ਦੇ ਵੱਲੋਂ ਲੁੱਟ ਖੋਹ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਜਾ ਰਿਹਾ ਸੀ। ਔਰ ਇਸ ਤਰ੍ਹਾਂ ਦੀਆਂ ਜਦੋਂ ਕਈ ਵਾਰਦਾਤਾਂ ਸਾਹਮਣੇ ਆਉਂਦੀਆਂ ਨੇ ਤੇ ਪੁਲਿਸ ਦੇ ਵੱਲੋਂ ਇਹਨਾਂ ਦੋਹਾਂ ਨੂੰ ਟਰੈਪ ਲਗਾ ਕੇ ਕਾਬੂ ਕੀਤਾ ਜਾਂਦਾ ਹੈ। ਤਾਂ ਤੁਹਾਨੂੰ ਸੁਣਾ ਦਿੰਦੇ ਆ ਕਿ ਪੁਲਿਸ ਦਾ ਇਸ ਪੂਰੇ ਮਾਮਲੇ ਦੇ ਵਿੱਚ ਕੀ ਕਹਿਣਾ ਹੈ ਕਿ ਆਖਿਰ ਕੀ ਕਾਰਵਾਈ ਇਹਨਾਂ ਦੇ ਉੱਤੇ ਕੀਤੀ ਜਾਵੇਗੀ ਔਰ ਇਹਨਾਂ ਦਾ ਇੱਕ ਹੋਰ ਸਾਥੀ ਜੋ ਕਿ ਫਰਾਰ ਚੱਲ ਰਿਹਾ ਤਾਂ ਉਸ ਨੂੰ ਕਦੋਂ ਗ੍ਰਿਫਤਾਰ ਕੀਤਾ ਜਾਵੇਗਾ।
ਐਸਐਸਪੀ ਜਲੰਧਰ ਦਿਹਾਤੀ ਸਰਦਾਰ ਹਰਕਮਲਪ੍ਰੀਤ ਸਿੰਘ ਖੱਖ ਜੀ ਦੇ ਦਿਸ਼ਾ ਨਿਰਦੇਸ਼ ਹੇਠ ਜੋ ਮਾੜੇ ਅਨਸਰਾਂ ਦੇ ਖਿਲਾਫ ਮੁਹਿੰਮ ਚਲਾਈ ਗਈ, ਉਸੇ ਲੜੀ ਦੇ ਤਹਿਤ ਕਾਰਵਾਈ ਕਰਦੇ ਹੋਏ ਜਲੰਧਰ ਦਿਹਾਤੀ ਪੁਲਿਸ ਨੂੰ ਉਸ ਵੇਲੇ ਵੱਡੀ ਸਫਲਤਾ ਹਾਸਲ ਹੋਈ, ਜੋ ਕ੍ਰਾਈਮ ਬ੍ਰਾਂਚ ਦੇ ਇੰਚਾਰਜ ਤੇ ਉਹਨਾਂ ਦੀ ਟੀਮ ਵੱਲੋਂ ਇੱਕ ਸੀਕ੍ਰੇਟ ਇਨਫੋਰਮੇਸ਼ਨ ਤੇ ਕਾਰਵਾਈ ਕਰਦੇ ਹੋਏ ਦੋ ਵਿਅਕਤੀਆਂ ਰਾਜਕੁਮਾਰ ਅਤੇ ਰਾਜਵੀਰ, ਜੋ ਕਿ ਪਿਓ ਪੁੱਤ ਹਨ ਅਤੇ ਏਰੀਏ ਦੇ ਵਿੱਚ ਆਪਣੇ ਹੋਰ ਸਾਥੀਆਂ ਨਾਲ ਮਿਲ ਕੇ ਮਹਿਤਪੁਰ, ਸ਼ਾਹਕੋਟ ਅਤੇ ਨਕੋਦਰ ਏਰੀਆ ਦੇ ਵਿੱਚ ਗਰੋਹ ਬਣਾ ਕੇ ਲੋਕਾਂ ਰਾਹਗੀਰਾਂ ਨੂੰ ਡਰਾ ਧਮਕਾ ਕੇ ਪਿਸਤੌਲ ਦੀ ਨੋਕ ਤੇ ਲੁੱਟਾਂ ਖੋਹਾਂ ਕਰਦੇ ਸਨ। ਸੋ ਇਹਨਾਂ ਨੂੰ ਅਰੈਸਟ ਕਰਨ ਤੇ ਇਹਨਾਂ ਦੇ ਕੋਲੋਂ 3 ਪਿਸਟਲ ਤੇ 25 ਜਿੰਦਾ ਰੌਂਦ ਅਤੇ ਲੁੱਟਾਂ ਖੋਹਾਂ ਦੇ ਦੌਰਾਨ ਜੋ ਲੁੱਟੇ ਗਏ ਮੋਬਾਈਲ, ਉਹਨਾਂ ਦੇ ਵਿੱਚੋਂ 9 ਮੋਬਾਈਲ, ਇੱਕ ਸਮਾਰਟ ਵਾਚ ਤੇ 6 ਤੋਲੇ ਦੇ ਕਰੀਬ ਜੋ ਹੈ ਸੋਨਾ ਰਿਕਵਰ ਕੀਤਾ ਗਿਆ। ਇਸ ਸੰਬੰਧੀ ਜੋ FIR number 13 ਥਾਣਾ ਮਹਿਤਪੁਰ ਦੇ ਵਿੱਚ BNS ਅਤੇ ਆਰਮਜ਼ ਐਕਟ ਦੀਆਂ ਧਾਰਾਵਾਂ ਦੇ ਤਹਿਤ ਰਜਿਸਟਰ ਕੀਤੀ ਗਈ ਹੈ। ਸੋ ਇੱਥੇ ਇਹ ਵੀ ਮੈਂਸ਼ਨ ਕਰਨਾ ਚਾਹੂੰਗਾ ਕਿ ਇਹਨਾਂ ਨੂੰ ਅਰੈਸਟ ਕਰਨ ਤੇ ਜੋ ਕਰੀਬ 10 ਤੋਂ 12 ਦੇ ਕਰੀਬ ਜੋ ਲੁੱਟ ਖੋਹ ਦੀਆਂ ਵਾਰਦਾਤਾਂ ਉਹ ਟਰੇਸ ਹੋਈਆਂ ਹਨ, ਜੋ ਇਹਨਾਂ ਨੇ ਵੱਖ-ਵੱਖ ਸਮੇਂ ਦੇ ਵਿੱਚ ਮਹਿਤਪੁਰ ਅਤੇ ਸ਼ਾਹਕੋਟ ਹੋਰ ਨੇੜੇ ਦੇ ਏਰੀਆ ਦੇ ਵਿੱਚ ਅੰਜਾਮ ਦਿੱਤੀਆਂ ਸੀਗੀਆਂ। ਫਰਦਰ ਇਹਨਾਂ ਨੂੰ ਮਾਨਯੋਗ ਕੋਰਟ ਦੇ ਵਿੱਚ ਪੇਸ਼ ਕਰਕੇ ਇਹਨਾਂ ਦਾ ਰਿਮਾਂਡ ਲਿਆ ਗਿਆ ਤੇ ਇਹਨਾਂ ਦੇ ਅੱਗੇ ਪੁੱਛਗਿੱਛ ਕਰਕੇ ਇਹਨਾਂ ਦੇ ਗਰੋਹ ਦੇ ਮੈਂਬਰ ਤੇ ਇਹਨਾਂ ਤੋਂ ਹੋਰ ਵੀ ਰਿਕਵਰੀ ਕੀਤੇ ਜਾਣ ਦੀ ਉਮੀਦ ਹੈ। ਐਸਐਸਪੀ।
ਤਾਂ ਰੁਖ ਕਰਦੇ ਹਾਂ ਅਗਲੀ ਖਬਰ ਦਾ। ਦਿੱਲੀ ਦੇ ਵਿੱਚ ਇੱਕ ਵਾਰ ਫਿਰ ਵੱਡੀ ਘਟਨਾ ਵਾਪਰੀ ਹੈ। ਇੱਕ ਚਾਰ ਮੰਜ਼ਲਾ ਇਮਾਰਤ ਤਹਿਸ ਨਹਿਸ ਹੋ ਜਾਂਦੀ ਹੈ, ਡਿੱਗ ਜਾਂਦੀ ਹੈ, ਜਿਸ ਵਿੱਚ 12 ਤੋਂ ਜ਼ਿਆਦਾ ਲੋਕ ਫਸੇ ਹੋਣ ਦਾ ਖਦਸ਼ਾ ਜਤਾਇਆ ਜਾ ਰਿਹਾ ਸੀ। ਦੱਸ ਦਈਏ ਕਿ ਪੰਜ ਮੌਤਾਂ ਹੁਣ ਤੱਕ ਇਸ ਹਾਦਸੇ ਦੇ ਵਿੱਚ ਹੋ ਚੁੱਕੀਆਂ ਨੇ ਔਰ ਜ਼ਿਆਦਾਤਰ ਮਜ਼ਦੂਰ ਦੱਸੇ ਜਾ ਰਹੇ ਨੇ। ਮਜ਼ਦੂਰਾਂ ਦੇ ਪਰਿਵਾਰ ਉੱਥੇ ਕਿਉਂਕਿ ਬਿਲਡਿੰਗ ਦੇ ਵਿੱਚ ਰਹਿ ਰਹੇ ਸੀ ਔਰ ਬਿਲਡਿੰਗ ਤਿਆਰ ਕੀਤੀ ਜਾ ਰਹੀ ਸੀ, ਉਸਾਰੀ ਹੋ ਚੁੱਕੀ ਸੀ ਔਰ ਉਸ ਤੋਂ ਬਾਅਦ ਟਾਈਲਾਂ ਲਗਾਉਣ ਦਾ ਕੰਮ ਉੱਥੇ ਕੀਤਾ ਜਾ ਰਿਹਾ ਸੀ। ਤਾਂ ਆਸ-ਪਾਸ ਜੋ ਝੁੱਗੀਆਂ ਬਣਾ ਕੇ ਮਜ਼ਦੂਰ ਰਹਿ ਵੀ ਰਹੇ ਸੀ ਔਰ ਕੁਝ ਬਿਲਡਿੰਗ ਦੇ ਵਿੱਚ ਵੀ ਰਹਿ ਰਹੇ ਸੀ। ਔਰ ਜਿਸ ਤੋਂ ਬਾਅਦ ਜਦੋਂ ਇਹ ਬਿਲਡਿੰਗ ਅੱਜ ਡਿੱਗ ਜਾਂਦੀ ਹੈ ਤਾਂ ਪੁਲਿਸ ਦੇ ਵੱਲੋਂ ਔਰ ਜੋ ਸੁਰੱਖਿਆ ਬਲ ਮੌਕੇ ਤੇ ਪਹੁੰਚਦੇ ਨੇ ਤਾਂ ਉਹਨਾਂ ਦੇ ਵੱਲੋਂ ਰੈਸਕਿਊ ਆਪਰੇਸ਼ਨ ਕੀਤਾ ਜਾਂਦਾ ਹੈ, ਤਾਂ 12 ਦੇ ਕਰੀਬ ਲੋਕਾਂ ਨੂੰ ਉੱਥੋਂ ਬਚਾਇਆ ਜਾ ਚੁੱਕਾ ਹੈ, ਬਾਹਰ ਕੱਢਿਆ ਜਾ ਚੁੱਕਾ ਹੈ, ਜਦੋਂ ਕਿ ਹਜੇ ਵੀ ਕੁਝ ਲੋਕ ਮਲਬੇ ਦੇ ਵਿੱਚ ਫਸੇ ਹੋਣ ਦਾ ਖਦਸ਼ਾ ਜਤਾਇਆ ਜਾ ਰਿਹਾ। ਤਾਂ 5 ਲੋਕਾਂ ਦੀ ਇਸ ਹਾਦਸੇ ਦੇ ਵਿੱਚ ਮੌਤ ਹੋ ਚੁੱਕੀ ਹੈ। ਮੌਕੇ ਤੇ ਮੌਜੂਦ ਜੋ ਮਜ਼ਦੂਰਾਂ ਦੇ ਪਰਿਵਾਰ ਨੇ, ਉਹਨਾਂ ਦਾ ਕੀ ਕਹਿਣਾ ਹੈ, ਤੁਹਾਨੂੰ ਸੁਣਾ ਦਿੰਦੇ ਹਾਂ।
7 बजे की है ये बात।
तो आप लोगों को क्या पता लगा?
हम लोग को ऐसा लगा भूकंप आ गया, तो हम लोग बाहर निकले ना तो देखिए इधर का लाइट कटा हुआ है, तो फिर हम चिल्लाए वहाँ से कि क्या हुआ, भूकंप आ गया, भूकंप आ गया।
अच्छा,
तो इन लोगों ने बोला नहीं भूकंप नहीं आया, भाटी गिर गया है। तो वहाँ से हम और क्या आए देखने के लिए, तो देखे गिरे अंदर से बच्चों की, जो 4-5 बच्चे थे वो उन लोग की आवाज आने लगी। फिर हम लोग दौड़े, उसमें से 2 बच्चे निकले, निकल के एक तो उधर भाग गया और एक बच्चों को फिर उधर लेके गया। उसके बाद फिर मेरा पूरा बदन थर थर आने लगा तो हम घर चले गए।
अभी क्या लगता है आपको कितने लोगों को रेस्क्यू कर लिया गया?
उसमें 20-25 परिवार भी थे, बच्चे भी थे, बहुत सारे लेबर मिस्त्री थे जो प्लम्बर का काम और पीओपी का काम ये सब रात भर भी चल रहा था। और उसमें होंगे कितने ये कह नहीं सकते हैं, लेकिन कम से कम 30-40 इतने तो होंगे ही। और बच्चे तो बहुत ज्यादा ही थे, सबके 4-4 5-5 बच्चे, एक औरत को 7 बच्चे थी, इतने बच्चे बहुत थे उसमें। और एक बच्चे तो सुने थे कल ही पैदा हुई थे।
7 बजे की घटना है, 6:45 की घटना है।
तो कैसे आपको कैसे पता लगा कि क्या हुआ एकदम?
ये एम्बुलेंस आ रही थी ना, तो हम लोग बोले कि क्या हो रहा है यहाँ पे, तो किसी ने बताया यहाँ पे बिल्डिंग गिर गई है, तो इसलिए हम लोग भागे आए। तब तक यहाँ पे बहुत से मलबे में दबे हुए थे, तो उसको हटाया जा रहा है अभी तो फिलहाल।
क्या लगता है कि कितने लोगों को रेस्क्यू कर लिया गया अभी तक?
इसमें तो मेरे ख्याल से बताया जा रहा है कि 30-35 लोग मतलब दबे हुए हैं, हो सकता है इससे भी ज्यादा।
7 बजे की है ये बात।
तो आप लोगों को क्या पता लगा?
हम लोग को ऐसा लगा भूकंप आ गया, तो हम लोग बाहर निकले ना तो देखिए इधर का लाइट कटा हुआ है, तो फिर हम चिल्लाए वहाँ से कि क्या हुआ, भूकंप आ गया, भूकंप आ गया।
अच्छा,
तो इन लोगों ने बोला नहीं भूकंप नहीं आया, भाटी का घर गिर गया है। तो वहाँ से हम लोग दौड़ के आए देखने के लिए, तो देखे गिरे अंदर से बच्चों की, जो 4-5 बच्चे थे वो उन लोग की आवाज आने लगी। फिर हम लोग दौड़े, उसमें से 2 बच्चे निकले, निकल के एक तो उधर भाग गया और एक बच्चों को फिर उधर लेके गया। उसके बाद फिर मेरा पूरा बदन थर थर आने लगा तो हम घर चले गए।
अभी क्या लगता है आपको कितने लोगों को रेस्क्यू कर लिया गया?
उसमें 20-25 परिवार भी थे, बच्चे भी थे, बहुत सारे लेबर मिस्त्री थे जो प्लम्बर का काम और पीओपी का काम ये सब रात भर भी चल रहा था। और उसमें होंगे कितने ये कह नहीं सकते हैं, लेकिन कम से कम 30-40 इतने तो होंगे ही। और बच्चे तो बहुत ज्यादा ही थे, सबके 4-4 5-5 बच्चे, एक औरत को 7 बच्चे थी, इतने बच्चे बच्चे बहुत थे उसमें।
ਤਾਂ ਉਧਰ ਬੇਹੱਦ ਮੰਦਭਾਗੀ ਖਬਰ ਬਠਿੰਡਾ ਤੋਂ ਆ ਰਹੀ ਹੈ, ਜਿੱਥੋਂ ਦੇ ਇੱਕ ਨੌਜਵਾਨ ਨੇ ਯੂਕੇ ਦੇ ਵਿੱਚ ਸੁਸਾਈਡ ਕਰ ਲਿਆ। ਦੱਸ ਦਈਏ ਕਿ ਨੌਜਵਾਨ ਦੀ ਪਤਨੀ ਜਿਸ ਨੂੰ 14 ਵਾਰ ਆਇਲਸ ਉਸ ਦੇ ਵੱਲੋਂ ਕਰਵਾਈ ਗਈ ਸੀ ਔਰ ਪੂਰਾ ਖਰਚਾ ਪਤੀ ਦੇ ਵੱਲੋਂ ਚੁੱਕਿਆ ਗਿਆ ਸੀ, ਪਰ ਜਦੋਂ ਪਤਨੀ ਦਾ ਕੈਨੇਡਾ ਦਾ ਰਿਫਿਊਜ਼ਲ ਲੱਗ ਜਾਂਦਾ ਹੈ, ਉਸ ਤੋਂ ਬਾਅਦ ਯੂਕੇ ਉਹ ਚਲੀ ਜਾਂਦੀ ਹੈ, ਤਾਂ ਯੂਕੇ ਜਾਣ ਤੋਂ ਬਾਅਦ ਆਪਣੇ ਪਤੀ ਦੇ ਨਾਲ ਗੱਲਬਾਤ ਘੱਟ ਕਰ ਦਿੰਦੀ ਹੈ। ਹਾਲਾਂਕਿ ਉਸ ਤੋਂ ਬਾਅਦ ਪਤੀ ਨੂੰ ਯੂਕੇ ਉਸ ਦੇ ਵੱਲੋਂ ਜ਼ਰੂਰ ਬੁਲਾਇਆ ਜਾਂਦਾ। ਉੱਥੇ ਜਦੋਂ ਪਹੁੰਚਦਾ ਹੈ ਤਾਂ ਜਾ ਕੇ ਦੇਖਦਾ ਹੈ ਕਿ ਉਸ ਦੀ ਪਤਨੀ ਕਿਸੇ ਹੋਰ ਦੇ ਨਾਲ ਲਿਵਿੰਗ ਦੇ ਵਿੱਚ ਰਹਿ ਰਹੀ ਸੀ। ਜਦੋਂ ਉੱਥੇ ਜਾ ਕੇ ਉਸ ਨੂੰ ਵੀ ਆਪਣੇ ਨਾਲ ਰਹਿਣ ਲਈ ਕਹਿੰਦੀ ਹੈ, ਪਰ ਜਦੋਂ ਉੱਥੇ ਜਾ ਕੇ ਦੇਖਦਾ ਕਿ ਉਸ ਦੀ ਪਤਨੀ ਕਿਸੇ ਹੋਰ ਦੇ ਨਾਲ ਸੰਬੰਧਾਂ ਦੇ ਵਿੱਚ ਹੈ, ਤਾਂ ਇਸ ਨੂੰ ਲੈ ਕੇ ਪਤੀ ਨਮੋਸ਼ੀ ਦੇ ਵਿੱਚ ਆ ਜਾਂਦਾ ਹੈ ਔਰ ਉਸ ਦੇ ਵੱਲੋਂ ਸੁਸਾਈਡ ਕਰ ਲਿਆ ਜਾਂਦਾ ਹੈ। ਤਾਂ ਇਹ ਬੇਹੱਦ ਮੰਦਭਾਗੀ ਖਬਰ ਬਠਿੰਡਾ ਤੋਂ ਆ ਰਹੀ ਹੈ। ਪਰਿਵਾਰ ਤੱਕ ਜਦੋਂ ਇਹ ਖਬਰ ਪਹੁੰਚਦੀ ਹੈ, ਜਦੋਂ ਉਸ ਤਰੀਕੇ ਨਾਲ ਉਹਨਾਂ ਦਾ ਨੌਜਵਾਨ ਪੁੱਤ ਜੋ ਕਿ ਯੂਕੇ ਦੇ ਵਿੱਚ ਇਸ ਤਰੀਕੇ ਦਾ ਖੌਫਨਾਕ ਕਦਮ ਚੁੱਕ ਲੈਂਦਾ, ਤਾਂ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ। ਤੁਹਾਨੂੰ ਤਸਵੀਰਾਂ ਦਿਖਾ ਦਿੰਦੇ ਹਾਂ ਕਿ ਆਖਿਰ ਪਰਿਵਾਰ ਦੇ ਉੱਤੇ ਕਿਉਂ ਕੀ ਬੀਤ ਰਹੀ ਹੈ, ਕਿਉਂਕਿ ਇੱਕ ਪਾਸੇ ਉਹਨਾਂ ਦਾ ਪੁੱਤ ਇਸ ਦੁਨੀਆ ਤੋਂ ਚਲਾ ਗਿਆ, ਦੂਸਰੇ ਪਾਸੇ ਉਹਨਾਂ ਦੀ ਨੂੰਹ ਦੇ ਵੱਲੋਂ ਇੰਨਾ ਵੱਡਾ ਧੋਖਾ ਦਿੱਤਾ ਗਿਆ, ਉਹ ਵੀ 9 ਸਾਲਾਂ ਦੇ ਵਿਆਹ ਤੋਂ ਬਾਅਦ। ਇਸ ਤਰੀਕੇ ਦਾ ਜਦੋਂ ਧੋਖਾ ਮਿਲਦਾ ਤਾਂ ਫਿਰ ਪਰਿਵਾਰ ਦੇ ਉੱਤੇ ਕਿਸ ਤਰੀਕੇ ਦੇ ਨਾਲ ਕੀ ਬੀਤ ਰਹੀ ਹੈ, ਤੁਹਾਨੂੰ ਦਿਖਾ ਦਿੰਦੇ ਹਾਂ।
ਰਿੰਪੀ, ਬਸ ਪੁੱਤ ਬਸ। ਰਿੰਪੀ,
ਨਾ ਰਿੰਪੀ, ਰਿੰਪੀ ਨਾ ਯਾਰ, ਬੈਠੇ
ਰਿੰਪੀ, ਬਸ ਪੁੱਤ ਬਸ।
ਐਂ।
ਮੈਂ ਵੀ ਨਾ ਦੇਖਿਆ ਵੀ ਕੈਂਸਰ ਦਾ ਮਰੀਜ਼ ਆ, ਇਹਦੀ ਮਾਂ ਮਰ ਜੂਗੀ। ਹਾਏ ਨੀ ਭੈਣੇ, ਹਾਏ ਨੀ ਭੈਣੇ।
ਹੂੰ
7 ਲੱਖ ਮੰਗਾ ਕੇ ਉਹ ਵੀ ਖਾ ਗਈ ਤੇ ਡੂਢ ਕਿੱਲਾ ਜ਼ਮੀਨ ਦਾ ਵੇਚਤਾ।
ਹੂੰ।
ਹਾਏ ਇਹਦੀ ਖਾਤਰ ਡੂਢ ਕਿੱਲਾ
ਮੈਂ ਅੱਜ ਤਾਂ ਬਾਹਰ ਹਾਂ, ਕੱਲ੍ਹ ਮੈਨੂੰ ਫੋਨ ਕਰ ਲਿਓ ਸਵੇਰੇ ਤੁਸੀਂ।
ਹਾਏ ਤੂੰ ਉੱਥੋਂ ਸੱਦ ਕੇ, ਉੱਥੇ ਸੱਦ ਕੇ ਡਰਾ ਡਰਾ ਕੇ ਖਾਈ ਜਾਂਦੀ ਸੀ ਸਾਥੋਂ ਪੈਸੇ।
ਕੱਟ ਗਿਆ।
ਬਾਬਾ ਉਹਨੇ ਹੋਏ
ਉਹ ਸ਼ਾਮ ਤੱਕ ਮਿਲ ਜੂਗਾ, ਦਵਾਊਗਾ। ਬੱਚਾ ਸੀ ਉਹ।
ਕਿੱਥੋਂ ਲਿਆ? ਪਟੇ ਗਏ।
ਨਾ ਯਾਰ ਪੁੱਤ, ਐਂ ਬਸ ਠੀਕ ਹੋ ਬਸ, ਬਸ ਬਸ ਠੀਕ ਹੋ, ਠੀਕ।
ਆ ਕੀ ਦਿੱਤਾ ਹੋਏਗਾ ਨਗਰ ਕਿਵੇਂ ਪੱਟਿਆ ਗਿਆ?
ਨਾ ਯਾਰ,
ਰਿੰਪੀ, ਬਸ ਪੁੱਤ ਬਸ।
ਹਾਏ ਓਏ।
ਮਾੜਾ ਮਾਰ ਮਾਰ, ਬਸ ਪੁੱਤ।
ਹਾਏ ਓਏ।
ਨਾ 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 ਨਾ, ਚੁੱਪ ਕਰ ਬਸ ਹੁਣ।
ਰਿੰਪੀ, ਬਸ।
ਤਾਂ ਇਹ ਸੀ ਅੱਜ ਦੀਆਂ ਵੱਡੀਆਂ ਖਬਰਾਂ। ਇਸੇ ਤਰ੍ਹਾਂ ਪੰਜਾਬ ਅਤੇ ਦੇਸ਼ ਵਿਦੇਸ਼ ਦੀਆਂ ਵੱਡੀਆਂ ਖਬਰਾਂ ਉੱਤੇ ਚਰਚਾ ਲਈ ਤੁਹਾਡੇ ਰੂਬਰੂ ਹੁੰਦੇ ਰਵਾਂਗੇ। ਤਦ ਤੱਕ ਲਈ ਮੈਨੂੰ ਦਿਓ ਇਜਾਜ਼ਤ।